ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੈਲੰਜ ਕਰਨਾ ਬਹੁਤ ਵੱਡੀ ਮੂਰਖਤਾ ਵਾ।
ਪਿਛਲੇ ਕੁਝ ਦਿਨਾਂ ਤੋਂ ਕਿਹਾ ਜਾ ਰਿਹਾ ਕਿ ਅੰਤਰਿਮ ਕਮੇਟੀ ਵਿੱਚ ਫੈਸਲਾ ਲਿਆ ਜਾਂਦਾ ਕਿ ਜਿਹੜੇ 1925 ਐਕਟ ਦੇ ਅਨੁਸਾਰ ਜਿਹੜੇ ਅਧਿਕਾਰ ਨੇ ਜਥੇਦਾਰਾਂ ਨੂੰ ਲਗਾਉਣ ਦੇ, ਪੰਜੇ ਤਖਤਾਂ ਦੇ ਜਥੇਦਾਰਾਂ ਨੂੰ ਲਗਾਉਣਾ ਹੈ ਤਾਂ ਉਹਨਾਂ ਦੇ ਕੋਲ ਨੇ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਮਹਾਨ ਆ। ਅੱਜ ਬੇਸ਼ੱਕ ਇਹ ਮੰਨਣਾ ਪਊਗਾ ਵੀ ਉਹਦੇ ਉੱਤੇ ਸਥੋਪਤ ਜਿਹੜੇ ਲੋਕ ਨੇ, ਜਿਨ੍ਹਾਂ ਨੂੰ Jathedar ਬਣਾਇਆ ਗਿਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜੇ ਆ ਜਾਂ ਉਹਨਾਂ ਦੇ ਆਕਾਵਾਂ ਵੱਲੋਂ, ਜਿਵੇਂ ਕਿਹਾ ਜਾਂਦਾ ਵੀ ਬਾਦਲ ਲਾਣਾ, ਸਿਆਸੀ ਲਾਣਾ ਜਿਹੜਾ ਉਹ ਉਹਦੇ ਉੱਤੇ ਜਿਹੜਾ ਵਾ ਉਹ ਕਾਬਜ, ਉਹਨਾਂ ਦੇ ਵੱਲੋਂ ਇਹ ਸਾਰਾ ਜਿਹੜਾ ਉਹ ਪ੍ਰਪੰਚ ਕੀਤਾ ਜਾਂਦਾ। ਪਰ ਸ਼੍ਰੀ ਅਕਾਲ ਤਖਤ ਸਾਹਿਬ Jathedar ਜਿਹੜਾ ਵਾ ਉਹ ਪੰਥ ਵੱਲੋਂ ਚੁਣਿਆ ਜਾਂਦਾ ਸੀਗਾ। ਇਹ ਮਰਿਆਦਾ ਸੀਗੀ ਕਿ ਸਰਬੱਤ ਖਾਲਸਾ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ Jathedar ਜਿਹੜਾ ਸੀਗਾ ਉਹਦੀ ਚੋਣ ਹੁੰਦੀ ਸੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲ ਕਰਦਾ ਸੀ। ਜਦੋਂ ਉਹ ਛੱਡਦਾ ਸੀ ਸੇਵਾ, ਦੁਬਾਰਾ ਇਹੋ ਪ੍ਰੋਸੀਜਰ ਹੁੰਦਾ ਸੀ। ਪਰ ਇੱਥੇ ਚੰਦ ਲੋਕ ਲਿਫਾਫਿਆਂ 'ਚ Jathedar ਕੱਢਦੇ ਨੇ। ਪਰ ਹੁਣ ਤੁਸੀਂ ਇਹ ਵੀ ਵੇਖੋ ਨਾ, ਜਿਹੜੇ ਲਿਫਾਫਿਆਂ 'ਚ Jathedar ਨਿਕਲਦੇ ਆ, ਉਹ ਚੱਲਦੇ ਵੀ ਉਹਨਾਂ ਦੇ ਹਿਸਾਬ ਨਾਲ ਹੀ ਆ। 1925 ਦੀ ਗੱਲ ਇਹ ਕਰਦੇ ਆ ਨਾ, ਉਹਦੀ ਵੀ ਉਹਦੇ ਅਨੁਸਾਰ ਜਿਹੜੇ ਹੱਕ ਨੇ ਇਹਨਾਂ ਦੇ ਕੋਲ, ਫਿਰ ਉਹ ਹਰਿਆਣਾ ਕਮੇਟੀ ਕਿੱਥੇ ਆ, ਦਿੱਲੀ ਵਾਲੀ ਕਮੇਟੀ ਕਿੱਥੇ ਆ, ਇੱਧਰਲੇ ਪਟਨਾ ਸਾਹਿਬ ਵਾਲੀ ਕਿੱਥੇ ਕਮੇਟੀ ਕਿੱਥੇ ਗਈ ਆ? ਸੋ ਇਹ ਗੱਲਾਂ ਜਿਹੜੀਆਂ ਇਹ ਕਰਦੇ ਨੇ, ਪਹਿਲਾਂ ਇਹ ਆਪਣੇ ਆਪ ਨੂੰ ਵੇਖਣ ਵੀ ਇਹ ਉਹਨਾਂ ਸਟੈਂਡਾਂ ਤੇ ਕਾਇਮ ਨੇ। ਕਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਜਿਹੜੇ ਚੁਣੇ ਗਏ ਨੇ ਪ੍ਰਚਾਰ ਕਰ ਰਿਹਾ? ਕੋਈ ਦਿਖਾ ਦਿਓ ਪਿੰਡਾਂ ਦੇ ਵਿੱਚ, ਤੁਸੀਂ ਵਿਚਰਦੇ ਹੋ, ਮੈਨੂੰ ਦਿਖਾ ਦਿਓ ਕਿਹੜੇ ਗੁਰੂ ਘਰ ਦੇ ਵਿੱਚ ਬੱਚਿਆਂ ਦੀਆਂ ਕਲਾਸਾਂ ਲੱਗ ਰਹੀਆਂ ਨੇ, ਬੱਚਿਆਂ ਨੂੰ ਗੁਰਬਾਣੀ ਗੱਤਕਾ ਸਿਖਾਇਆ ਜਾ ਰਿਹਾ। ਸਿਰਫ ਇੱਕ ਫਾਰਮੈਲਿਟੀ ਕੀਤੀ ਜਾਂਦੀ ਆ, ਨਾਮ ਮਾਤਰ, ਤੇ ਉੱਥੇ ਕੈਂਪ ਲੱਗ ਗਿਆ ਜੀ, ਉਹਦਾ ਰਿਜ਼ਲਟ ਕੀ ਹੈ? ਉਹ ਤਖਤਾਂ ਦਾ ਹੁਕਮ ਨਹੀਂ ਕਰਦੇ, ਉਹ ਅਪੀਲਾਂ ਕਰਦੇ ਨੇ, ਉਹ ਗਿੜਗੜਾਉਂਦੇ ਨੇ, ਉਹ ਅਸਤੀਫੇ ਦਿੰਦੇ ਨੇ ਆਪ, ਜਾਂ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਬਿਨਾਂ ਜਦੋਂ ਜੀ ਕੀਤਾ ਜਾਂਦਾ। ਇਹ ਸਾਰਾ ਜਿਹੜਾ ਇਹ ਸਿਸਟਮ ਆ, ਇਹ ਪੰਥ ਨੂੰ ਢਾਹ ਲਾਉਣ ਵਾਲਾ ਵਾ। ਕੀ ਜੋ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਬਣਾਈ ਸੀ ਉਹ ਕਰ ਰਹੀ ਹੈ? ਧਰਮ ਪ੍ਰਚਾਰ ਦੀ ਗੱਲ ਸਭ ਤੋਂ ਵੱਡੀ ਸੀ, ਗੁਰੂ ਘਰਾਂ ਦੀ ਸੇਵਾ ਸੰਭਾਲ ਕੀਤੀ ਜਾਊਗੀ। ਕਿੱਥੇ ਸਾਡੇ ਹਾਲਾਤ ਨੇ, ਕਿੱਥੇ ਅਸੀਂ ਖੜੇ ਆ, ਸਭ ਕੁਝ ਦਿਖਦਾ ਸੰਗਤ ਨੂੰ। ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈਗੀ ਵੀ ਆਹ ਨਹੀਂ ਹੋ ਰਿਹਾ, ਸਭ ਕੁਝ ਦਿਖਦਾ। ਜਿਹੜੇ ਇਹਨਾਂ ਦੇ ਬਣਦੇ ਫਰਜ਼ ਸੀ ਉਹ ਤਾਂ ਪੂਰੇ ਕੀਤੇ ਨਹੀਂ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੱਲੋਂ ਸੁਸ਼ੋਭਿਤ ਇਹ ਤਖਤ ਆ, ਸਰਵੋੱਚ ਤਖਤ ਆ। ਇਹ ਕਿਹਾ ਜਾਂਦਾ ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਸਭ ਤੋਂ ਉੱਚੀ ਆ। ਅਕਾਲ ਤਖਤ ਸਾਹਿਬ ਦਾ ਹੁਕਮ ਹੀ ਪੰਥ ਵਾਸਤੇ ਆਖਰੀ ਹੁਕਮ ਆ ਤੇ ਉਹਦੇ ਅਨੁਸਾਰ ਹੀ ਚੱਲਣਾ। ਤੇ ਜੇਕਰ ਅਕਾਲ ਤਖਤ ਸਾਹਿਬ ਦਾ ਹੁਕਮ ਸਰਵੋੱਚ ਹੈ ਤੇ ਫਿਰ ਇਹ ਲੋਕ ਕੌਣ ਹੁੰਦੇ ਨੇ ਕੁਰਸੀਆਂ ਤੇ ਬਹਿ ਕੇ ਇਹ ਫੈਸਲੇ ਕਰਨ ਵਾਲੇ?
ਸ਼੍ਰੋਮਣੀ ਕਮੇਟੀ, ਜਿਨ੍ਹਾਂ ਦੀ ਕਿ ਅੰਤਰਿਮ ਕਮੇਟੀ ਦੀ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ 1925 ਐਕਟ ਦੇ ਅਨੁਸਾਰ ਤਖਤਾਂ ਦੇ ਸਾਹਿਬਾਨ ਲਗਾਉਣੇ ਜਾਂ ਹਟਾਉਣੇ ਉਹਨਾਂ ਦੇ ਹੱਕ ਵਿੱਚ, ਉਹਨਾਂ ਦੇ ਕੋਲ ਨੇ, ਅਧਿਕਾਰ ਉਹਨਾਂ ਦੇ ਕੋਲ ਨੇ। ਸੋ ਇਸੇ ਤਰ੍ਹਾਂ ਹੀ ਕੋਈ ਵੀ ਕਾਰਜ ਕਰਨਾ ਤਾਂ ਸ਼੍ਰੋਮਣੀ ਕਮੇਟੀ ਕੋਲ ਉਹ ਅਧਿਕਾਰ ਨੇ। ਇੱਕ ਪਾਸੇ ਤਾਂ ਕਿਹਾ ਜਾਂਦਾ ਹੈ ਕਿ ਅਕਾਲ ਤਖਤ ਮਹਾਨ ਹੈ, ਦੂਜੇ ਪਾਸੇ ਸ਼੍ਰੋਮਣੀ ਕਮੇਟੀ ਕਹਿੰਦੀ ਕਿ ਇਹ ਸਾਰੇ ਅਧਿਕਾਰ ਸਾਡੇ ਕੋਲ ਨੇ, ਕਿਸੇ ਜਥੇਦਾਰ ਨੂੰ ਲਗਾਉਣਾ ਜਾਂ ਕਿਸੇ ਹੈੱਡ ਗ੍ਰੰਥੀ ਨੂੰ ਲਗਾਉਣਾ, ਉਹ ਸਾਰੇ ਅਧਿਕਾਰ ਉਹਨਾਂ ਦੇ ਕੋਲ ਨੇ। ਸੋ ਇਹਨਾਂ ਜਿਹੜੇ ਕਿ ਇਹ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ ਹੈ, ਇਸ ਨੂੰ ਲੈ ਕੇ ਕੁਝ ਦਿਨਾਂ ਤੋਂ ਪੰਥਕ ਹਲਚਲ ਜਿਹੜੀ ਕਿ ਕਾਫੀ ਹੋਈ ਪਈ ਹੈ, ਗਰਮਾਈ ਪਈ ਹੈ। ਸੋ ਗੱਲਬਾਤ ਕਰਨ ਲਈ ਅੱਜ ਅਸੀਂ ਪਹੁੰਚੇ ਹਾਂ ਨਿਹੰਗ ਜਥੇਬੰਦੀ ਦੇ ਆਗੂ ਪਰਮਜੀਤ ਸਿੰਘ ਅਕਾਲੀ ਕੋਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ, ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ ਕਿਹਾ ਜਾ ਰਿਹਾ ਕਿ ਅੰਤਰਿਮ ਕਮੇਟੀ ਵਿੱਚ ਫੈਸਲਾ ਲਿਆ ਜਾਂਦਾ ਕਿ ਜਿਹੜੇ 1925 ਐਕਟ ਦੇ ਅਨੁਸਾਰ ਜਿਹੜੇ ਅਧਿਕਾਰ ਨੇ ਜਥੇਦਾਰਾਂ ਨੂੰ ਲਗਾਉਣ ਦੇ, ਪੰਜੇ ਤਖਤਾਂ ਦੇ ਜਥੇਦਾਰਾਂ ਨੂੰ ਲਗਾਉਣਾ ਹੈ ਤਾਂ ਉਹਨਾਂ ਦੇ ਕੋਲ ਨੇ।
ਬੇਨਤੀ ਇੱਦਾਂ ਵਾ, ਪਹਿਲਾਂ ਤੇ ਇਹ ਗੱਲ ਹੈ ਵੀ ਜਦੋਂ ਕੋਈ ਬੰਦਾ ਕੁਰਸੀ ਤੇ ਬਹਿ ਜਾਂਦਾ ਨਾ, ਪਾਵਰ 'ਚ ਆ ਜਾਂਦਾ, ਉਹ ਹੰਕਾਰਿਆ ਜਾਂਦਾ। ਹੰਕਾਰ ਵਸ ਹੋ ਕੇ ਉਹਨੂੰ ਇਹ ਵਿਸਰ ਜਾਂਦਾ ਵੀ ਉਹ ਜਿੱਥੇ ਬੈਠਾ ਉਸ ਅਹੁਦੇ ਦੀ ਗਰਿਮਾ ਕੀ ਹੈ, ਉਸ ਅਹੁਦੇ ਦਾ ਕਾਰਜ ਕੀ ਹੈ ਤੇ ਉਹ ਕਿੱਦਾਂ ਕਰਨਾ। ਪਹਿਲਾਂ ਤਾਂ ਇਹ ਇਹਨਾਂ ਲੋਕਾਂ ਨੂੰ ਜੇ ਅਕਲ ਹੋਵੇ ਭੋਰਾ ਵੀ ਸੋਚਣ ਵੀ ਸਾਹਿਬ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੱਲੋਂ ਸੁਸ਼ੋਭਿਤ ਇਹ ਤਖਤ ਆ, ਸਰਵੋੱਚ ਤਖਤ ਆ। ਇਹ ਕਿਹਾ ਜਾਂਦਾ ਨਾ ਕਿ ਸ਼੍ਰੀ Akal Takhat Sahib ਦੀ ਸਰਵੋੱਚਤਾ ਸਭ ਤੋਂ ਉੱਚੀ ਆ। Akal Takhat Sahib ਦਾ ਹੁਕਮ ਹੀ ਪੰਥ ਵਾਸਤੇ ਆਖਰੀ ਹੁਕਮ ਆ ਤੇ ਉਹਦੇ ਅਨੁਸਾਰ ਹੀ ਚੱਲਣਾ। ਤੇ ਜੇਕਰ Akal Takhat Sahib ਦਾ ਹੁਕਮ ਸਰਵੋੱਚ ਹੈ ਤੇ ਫਿਰ ਇਹ ਲੋਕ ਕੌਣ ਹੁੰਦੇ ਨੇ ਕੁਰਸੀਆਂ ਤੇ ਬਹਿ ਕੇ ਇਹ ਫੈਸਲੇ ਕਰਨ ਵਾਲੇ? ਇਹ ਜੇ ਆ 1925 ਦੀ ਗੱਲ ਕਰਦੇ ਆ ਨਾ, ਉਹਦੀ ਵੀ ਉਹਦੇ ਅਨੁਸਾਰ ਜਿਹੜੇ ਹੱਕ ਨੇ ਇਹਨਾਂ ਦੇ ਕੋਲ, ਫਿਰ ਹਰਿਆਣਾ ਕਮੇਟੀ ਕਿੱਥੇ ਆ, ਦਿੱਲੀ ਵਾਲੀ ਕਮੇਟੀ ਕਿੱਥੇ ਆ, ਇੱਧਰਲੇ ਪਟਨਾ ਸਾਹਿਬ ਵਾਲੀ ਕਿੱਥੇ ਕਮੇਟੀ ਕਿੱਥੇ ਗਈ ਆ? ਸੋ ਇਹ ਗੱਲਾਂ ਜਿਹੜੀਆਂ ਇਹ ਕਰਦੇ ਨੇ, ਪਹਿਲਾਂ ਇਹ ਆਪਣੇ ਆਪ ਨੂੰ ਵੇਖਣ ਵੀ ਇਹ ਉਹਨਾਂ ਸਟੈਂਡਾਂ ਤੇ ਕਾਇਮ ਨੇ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜ ਨੇ, ਜੋ ਉਹਨਾਂ ਦੇ ਵੱਲੋਂ ਜ਼ਿੰਮੇਵਾਰੀਆਂ ਸੀਗੀਆਂ, ਉਹ ਤਾਂ ਤੁਸੀਂ ਨਿਭਾ ਨਹੀਂ ਰਹੇ। ਬੇੜਾ ਤੁਸੀਂ ਗਰਕ ਕਰੀ ਜਾਂਦੇ ਹੋ ਸਾਡੀ ਉਹ ਸੰਸਥਾ ਦਾ, ਜਿਹੜੀ ਉਹ ਕੁਰਬਾਨੀਆਂ ਦੇ ਨਾਲ ਲਛਮਣ ਸਿੰਘ ਧਾਰੋਵਾਲ ਵਰਗੇ ਯੋਧਿਆਂ ਨੇ ਬੇਅੰਤ ਕੁਰਬਾਨੀਆਂ ਹੋਣ ਤੋਂ ਬਾਅਦ ਜਿਹੜੀ ਉਹ ਸਥਾਪਿਤ ਕੀਤੀ, ਤੇ ਤੁਸੀਂ ਉਹ ਕਾਰਜ ਕਰਨ ਦੀ ਇਲਾਵਾ ਆਪਣੀਆਂ ਕੁਰਸੀਆਂ ਨੂੰ ਉੱਚਾ ਕਰਨ ਦੀ ਜਗ੍ਹਾ ਪਹੁੰਚ ਤੁਰੇ ਫਿਰਦੇ ਹੋ। ਸ਼੍ਰੀ Akal Takhat Sahib ਦੀ ਸਰਵੋੱਚਤਾ ਮਹਾਨ ਆ। ਅੱਜ ਬੇਸ਼ੱਕ ਇਹ ਮੰਨਣਾ ਪਊਗਾ ਵੀ ਉਹਦੇ ਉੱਤੇ ਸਥੋਭਿਤ ਜਿਹੜੇ ਲੋਕ ਨੇ, ਜਿਨ੍ਹਾਂ ਨੂੰ Jathedar ਬਣਾਇਆ ਗਿਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜੇ ਆ ਜਾਂ ਉਹਨਾਂ ਦੇ ਆਕਾਵਾਂ ਵੱਲੋਂ, ਜਿਵੇਂ ਕਿਹਾ ਜਾਂਦਾ ਵੀ ਬਾਦਲ ਲਾਣਾ, ਸਿਆਸੀ ਲਾਣਾ ਜਿਹੜਾ ਉਹ ਉਹਦੇ ਉੱਤੇ ਜਿਹੜਾ ਵਾ ਉਹ ਕਾਬਜ, ਉਹਨਾਂ ਦੇ ਵੱਲੋਂ ਇਹ ਸਾਰਾ ਜਿਹੜਾ ਉਹ ਪ੍ਰਪੰਚ ਕੀਤਾ ਜਾਂਦਾ। ਪਰ ਸ਼੍ਰੀ Akal Takhat Sahib Jathedar ਜਿਹੜਾ ਵਾ ਉਹ ਪੰਥ ਵੱਲੋਂ ਚੁਣਿਆ ਜਾਂਦਾ ਸੀਗਾ। ਇਹ ਮਰਿਆਦਾ ਸੀਗੀ ਕਿ ਸਰਬੱਤ ਖਾਲਸਾ ਹੋਣ ਤੋਂ ਬਾਅਦ ਸ਼੍ਰੀ Akal Takhat Sahib Jathedar ਜਿਹੜਾ ਸੀਗਾ ਉਹਦੀ ਚੋਣ ਹੁੰਦੀ ਸੀ, ਉਹ ਸ਼੍ਰੀ Akal Takhat Sahib ਦੀ ਸੇਵਾ ਸੰਭਾਲ ਕਰਦਾ ਸੀ। ਜਦੋਂ ਉਹ ਛੱਡਦਾ ਸੀ ਸੇਵਾ, ਦੁਬਾਰਾ ਇਹੋ ਪ੍ਰੋਸੀਜਰ ਹੁੰਦਾ ਸੀ। ਪਰ ਇੱਥੇ ਚੰਦ ਲੋਕ ਲਿਫਾਫਿਆਂ 'ਚ Jathedar ਕੱਢਦੇ ਨੇ। ਪਰ ਹੁਣ ਤੁਸੀਂ ਇਹ ਵੀ ਵੇਖੋ ਨਾ, ਜਿਹੜੇ ਲਿਫਾਫਿਆਂ 'ਚ Jathedar ਨਿਕਲਦੇ ਆ, ਉਹ ਚੱਲਦੇ ਉਹਨਾਂ ਦੇ ਹਿਸਾਬ ਨਾਲ ਹੀ ਆ। ਉਹ ਤਖਤਾਂ ਦਾ ਹੁਕਮ ਨਹੀਂ ਕਰਦੇ, ਉਹ ਅਪੀਲਾਂ ਕਰਦੇ ਨੇ, ਉਹ ਗਿੜਗਿੜਾਉਂਦੇ ਨੇ, ਉਹ ਅਸਤੀਫੇ ਦਿੰਦੇ ਨੇ ਆਪ, ਜਾਂ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਬਿਨਾਂ ਜਦੋਂ ਜੀ ਕੀਤਾ ਜਾਂਦਾ। ਇਹ ਸਾਰਾ ਜਿਹੜਾ ਇਹ ਸਿਸਟਮ ਆ, ਇਹ ਪੰਥ ਨੂੰ ਢਾਹ ਲਾਉਣ ਵਾਲਾ ਵਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਲੋਕ ਇਸ ਵੇਲੇ ਕਾਬਜ ਨੇ, ਜਿਹੜੇ ਅਹੁਦਿਆਂ ਤੇ ਬਿਰਾਜਮਾਨ ਨੇ, ਤਨਖਾਹੀਏ ਨੇ, ਸਾਰੇ ਪੰਥ ਦੇ ਸੇਵਾਦਾਰ ਨੇ, ਤਨਖਾਹੀਏ ਨੇ, ਪਰ ਉਹ ਆਪਣੇ ਫਰਜ਼ ਪਛਾਣਨ ਵੀ ਜੇ ਤੁਹਾਨੂੰ ਇਹ ਅਹੁਦੇ ਮਹਾਰਾਜ ਨੇ ਬਖਸ਼ੇ ਨੇ, ਗੁਰੂ ਰਾਮਦਾਸ ਦਰ ਦੀ ਸੇਵਾ ਕਰ ਰਹੇ ਹੋ, ਤੇ ਉਹਨਾਂ ਅਹੁਦਿਆਂ ਦਾ ਮਾਣ ਸਤਿਕਾਰ ਵੀ ਕਾਇਮ ਰੱਖੋ। ਸ਼੍ਰੀ Akal Takhat Sahib ਦੀ ਸਰਵੋੱਚਤਾ ਨੂੰ ਚੈਲੰਜ ਕਰਨਾ ਬਹੁਤ ਵੱਡੀ ਮੂਰਖਤਾ ਵਾ।
1925 ਐਕਟ ਦੀ ਗੱਲ ਕਰਦੇ ਆ। 1925 ਐਕਟ ਕੀ ਹੈ? ਕਿ ਉਦੋਂ ਜਦੋਂ ਸ਼੍ਰੋਮਣੀ ਕਮੇਟੀ 1925 ਵਿੱਚ ਐਕਟ ਬਣਾਉਂਦੀ ਤਾਂ ਉਹਨਾਂ ਦਾ ਕੰਮ ਕੀ ਸੀ? ਕਿਹਾ ਜਾਂਦਾ ਕਿ ਗੁਰਦੁਆਰਾ ਦੇ ਪ੍ਰਬੰਧਕ ਸੁਧਾਰ ਲਈ ਇਹ ਜਿਹੜਾ ਕਿ 1925 ਐਕਟ ਬਣਾਇਆ ਗਿਆ ਸੀ।
ਗੁਰੂ ਘਰ ਦੇ ਪ੍ਰਬੰਧਾਂ ਨੂੰ ਸੁਧਾਰਨ ਵਾਸਤੇ ਕੀਤਾ ਗਿਆ। ਕਿਉਂਕਿ ਮਹੰਤ ਉਸ ਸਮੇਂ ਜਿਹੜੇ ਕਾਬਜ਼ ਸੀਗੇ ਉਹ ਬਹੁਤ ਗਲਤ ਕੰਮ ਕਰਦੇ ਸੀਗੇ, ਹਨਾ, ਬਹੁਤ ਮਰਿਆਦਾ ਦੇ ਉਲਟ ਕਰਦੇ ਸੀ। ਪਰ ਹੁਣ ਕੀ ਹੋ ਰਿਹਾ? ਹੁਣ ਦੇਖ ਲਈਏ ਤਾਂ ਹੁਣ ਕੀ ਹੋ ਰਿਹਾ ਕਿ ਜੋ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਬਣਾਈ ਸੀ ਉਹ ਕਰ ਰਹੀ ਹੈ। ਧਰਮ ਪ੍ਰਚਾਰ ਦੀ ਗੱਲ ਸਭ ਤੋਂ ਵੱਡੀ ਸੀ ਕਿ ਧਰਮ ਪ੍ਰਚਾਰ ਕੀਤਾ ਜਾਊਗਾ, ਗੁਰੂ ਘਰਾਂ ਦੀ ਸੇਵਾ ਸੰਭਾਲ ਕੀਤੀ ਜਾਊਗੀ। ਕਿਹੜੀ ਸੇਵਾ ਸੰਭਾਲ ਹੋ ਰਹੀ ਹੈ? ਕਿੱਥੇ ਸਾਡੇ ਹਾਲਾਤ ਨੇ, ਕਿੱਥੇ ਅਸੀਂ ਖੜੇ ਆ, ਸਭ ਕੁਝ ਦਿਖਦਾ ਸੰਗਤ ਨੂੰ। ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈਗੀ ਵੀ ਆਹ ਨਹੀਂ ਹੋ ਰਿਹਾ, ਸਭ ਕੁਝ ਦਿਖਦਾ। ਜਿਹੜੇ ਇਹਨਾਂ ਦੇ ਬਣਦੇ ਫਰਜ਼ ਸੀ ਉਹ ਤਾਂ ਪੂਰੇ ਕੀਤੇ ਨਹੀਂ, ਸਿਰਫ ਕੁਰਸੀਆਂ ਤੇ ਬਹਿ ਕੇ ਤੇ ਆਪਣੇ ਜਿਹੜੇ ਉਹ ਤਲਵੇ ਚੁੱਟਣ ਵਾਲੀ ਖੇੜੀ ਆ ਵੀ ਉਹ ਜਿਹੜਾ ਕੋਈ ਆਉਂਦਾ ਤਖਤ ਤੇ ਉਹ ਕੁਰਸੀ ਉਹਨੂੰ ਮਿਲਦੀ ਆ, ਉਹ ਆਪਣੇ ਪੰਥਕ ਕਾਰਜ ਤਾਂ ਪੰਥਕ ਕਰਨੇ ਸੀ, ਕਰ ਰਹੇ ਨੇ ਸਿਆਸੀ। ਸਿਆਸੀ ਲੋਕਾਂ ਤਲਵੇ ਚੱਟ ਰਹੇ ਨੇ ਕੁਰਸੀਆਂ ਖਾਤਰ, ਆਪਣੀਆਂ ਖਾਤਰ ਤੇ ਪਾਵਰ ਖਾਤਰ। 1925 ਦੀ ਐਕਟ ਦੀ ਗੱਲ ਕਰਦੇ, ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਦੀ ਗੱਲ ਕਰਦੇ ਹਾਂ, ਤੇ ਉਹ ਸਥਾਪਨਾ ਹੋਈ ਸੀ ਗੁਰੂ ਘਰਾਂ ਦੇ ਪ੍ਰਬੰਧ ਨੂੰ ਸੁਚੱਜੇ ਢੰਗ ਨਾਲ ਚਲਾਉਣਾ, ਪੰਥ ਦੇ ਵਿੱਚ ਜਿਹੜੀਆਂ ਵੀ ਘਾਟਾਂ ਨੇ ਉਹ ਦੂਰ ਕਰਨੀਆਂ, ਪ੍ਰਚਾਰ ਪ੍ਰਸਾਰ ਕਰਨਾ। ਕਿੱਥੇ ਹੋ ਰਿਹਾ? ਕਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਜਿਹੜੇ ਚੁਣੇ ਗਏ ਨੇ ਪ੍ਰਚਾਰ ਕਰ ਰਿਹਾ? ਕੋਈ ਦਿਖਾ ਦਿਓ। ਪਿੰਡਾਂ ਦੇ ਵਿੱਚ ਤੁਸੀਂ ਵਿਚਰਦੇ ਹੋ, ਮੈਨੂੰ ਦਿਖਾ ਦਿਓ ਕਿਹੜੇ ਗੁਰੂ ਘਰ ਦੇ ਵਿੱਚ ਬੱਚਿਆਂ ਦੀਆਂ ਕਲਾਸਾਂ ਲੱਗ ਰਹੀਆਂ ਨੇ, ਬੱਚਿਆਂ ਨੂੰ ਗੁਰਬਾਣੀ ਗੱਤਕਾ ਸਿਖਾਇਆ ਜਾ ਰਿਹਾ। ਸਿਰਫ ਇੱਕ ਫਾਰਮੈਲਿਟੀ ਕੀਤੀ ਜਾਂਦੀ ਆ, ਨਾਮ ਮਾਤਰ ਵੀ ਉੱਥੇ ਕੈਂਪ ਲੱਗ ਗਿਆ ਜੀ, ਉਹਦਾ ਰਿਜ਼ਲਟ ਕੀ ਹੈ? ਸੋ ਇਸ ਕਰਕੇ ਬੇਨਤੀ ਹੈ ਵੀ ਸਿਰਫ ਆਪਾਂ ਇੱਥੋਂ ਤੱਕ ਸੀਮਤ ਨਾ ਰਹਿ ਜਾਈਏ ਵੀ ਅਸੀਂ ਸਮਾਗਮ ਬਹੁਤ ਵੱਡੇ ਕਰ ਲਏ, ਅਸੀਂ ਇੱਕ ਆਪਸ ਸਰੋਪੇ ਪਾ ਲਏ, ਉਹ ਉਹਨੂੰ ਪਾਈ ਜਾਂਦਾ, ਉਹਨੂੰ ਪਾਈ ਜਾਂਦਾ। ਕਰਨ ਵਾਲੇ ਜਿਹੜੇ ਕਾਰ ਸੀ ਉਹ ਗਰਾਊਂਡ ਦੀ ਪੱਧਰ ਸੀ। ਅੱਜ ਈਸਾਈਅਤ ਦੇ ਪ੍ਰਭਾਵ ਦੀ ਜੇ ਗੱਲ ਕਰਦੇ ਆ ਨਾ ਵੀਰਾ ਜੀ, ਤੇ ਉਹ ਇਹਨਾਂ ਲੋਕਾਂ ਦੀ ਦੇਣ ਆ। ਕਿਉਂ? ਕਿਉਂਕਿ ਐਡੀ ਵੱਡੀ ਸੰਸਥਾ ਹੋਣ ਦੇ ਬਾਵਜੂਦ ਇਹਨਾਂ ਨੇ ਗਰਾਊਂਡ ਤੇ ਕੰਮ ਨਹੀਂ ਕੀਤਾ। ਸਾਡੇ ਵਰਗੇ ਬੰਦੇ ਗਰਾਊਂਡ ਤੇ ਕੰਮ ਕਰ ਸਕਦੇ, ਇਹਨਾਂ ਨੂੰ ਕੀ ਹੋਇਆ? ਸਭ ਕੁਝ ਹੋ ਸਕਦਾ, ਪਰ ਨੀਅਤ ਨਹੀਂ ਹੈਗੀ, ਵਿਜ਼ਨ ਨਹੀਂ ਹੈਗਾ। ਵਿਜ਼ਨ ਤਾਂ ਪੁੱਠੇ ਬੰਨੇ ਲੱਗਾ ਹੋਇਆ। ਪਰ ਇੱਕ ਗੱਲ ਇਹ ਬੜੇ ਧਿਆਨ ਨਾਲ ਸੁਣ ਲੈਣ, ਬੇਸ਼ੱਕ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਥਾਪਿਤ ਜਿਹੜੇ ਅਹੁਦੇਦਾਰ ਬਿਰਾਜਮਾਨ ਨੇ, ਭਾਵੇਂ ਉਹ ਗਿਆਨੀ ਰਘਬੀਰ ਸਿੰਘ ਹੋਣ, ਭਾਵੇਂ ਗਿਆਨੀ ਹਰਪ੍ਰੀਤ ਸਿੰਘ ਸੀ, ਮਤਭੇਦ ਸੌ ਹੋ ਸਕਦੇ ਨੇ। ਬੇਸ਼ੱਕ ਅਸੀਂ ਉਹਨਾਂ ਨੂੰ ਜਾਇਦਾਦ ਮੰਨੀਏ ਨਾ ਮੰਨੀਏ, ਪਰ ਸ਼੍ਰੀ Akal Takhat Sahib ਦਾ ਜਿਹੜਾ ਅਹੁਦਾ ਵਾ ਉਹ ਬੜਾ ਸਤਿਕਾਰਯੋਗ ਆ, ਉਹ ਸਰਵੋੱਚ ਅਹੁਦਾ ਵਾ। ਉਸ ਅਹੁਦੇ ਦੇ ਖਿਲਾਫ ਕਿਸੇ ਤਰ੍ਹਾਂ ਦੀ ਟੀਕਾ ਟਿੱਪਣੀ ਕਰਨਾ ਜਾਂ ਉਸ ਅਹੁਦੇ ਦੇ ਖਿਲਾਫ ਇਸ ਤਰ੍ਹਾਂ ਦੇ ਪਰਪੰਚ ਰਚਣੇ, ਇਹ ਬਾਜ ਆਉਣ। ਇਹ ਪੰਥ ਜਿਹੜਾ ਵਾ ਇਹਨਾਂ ਨੂੰ ਕੁਰਸੀਆਂ ਤੇ ਬਹਾਉਣ ਵਾਲਾ ਮਹਾਰਾਜ ਭਲੀ ਕਰੇ, ਬਹੁਤ ਜਲਦੀ ਕੁਰਸੀਆਂ ਤੋਂ ਲਾਹ ਵੀ ਦਊਗਾ। ਇੱਥੇ ਉਹ ਸੋਚ ਜਿਹੜੀ ਆ ਉਹ ਬਹਿਣੀ ਚਾਹੀਦੀ ਆ ਜਿਹੜੀ ਸਿਰਫ ਪੰਥ ਨੂੰ ਸਮਰਪਿਤ ਹੋਵੇ। ਇੱਥੇ ਸੋਚ ਪਤਾ ਕਿਹੜੀ ਬੈਠੀ ਆ ਇਸ ਵੇਲੇ? ਜਿਹੜੀ ਸਿਆਸੀ ਲੋਕਾਂ ਨੂੰ ਸਮਰਪਿਤ ਆ। ਉਹ ਸਿਰਫ ਉਹਨਾਂ ਦੇ ਨਿੱਜੀ ਮਫਾਦਾਂ ਨੂੰ ਪੂਰੇ ਕਰਨ ਦੇ ਲਈ, ਆਪਣੇ ਨਿੱਜੀ ਮਫਾਦਾਂ ਨੂੰ ਪੂਰੇ ਕਰਨ ਦੇ ਲਈ ਤੇ ਉਹਨਾਂ ਲੋਕਾਂ ਦੇ ਸਿਆਸੀ ਲੋਕਾਂ ਤਲਵੇ ਚੱਟੀ ਜਾਂਦੇ ਆ। ਗੁਰੂ ਰਾਮਦਾਸ ਭਲੀ ਕਰਨ, ਮਹਾਰਾਜ ਕਿਰਪਾ ਕਰਨ ਵੀ ਇਹ ਮਸੰਦਾਂ ਦਾ ਜਿਹੜਾ ਕਬਜ਼ਾ ਇਹ ਲੱਥੇ ਇੱਥੋਂ ਤੇ ਚੰਗੀ ਵਿਚਾਰਧਾਰਾ ਵਾਲੇ ਪੰਥ ਨੂੰ ਸਮਰਪਿਤ ਲੋਕ ਜਿਹੜੇ ਉੱਥੇ ਆ ਕੇ ਸੇਵਾਵਾਂ ਕਰਨ।
ਮਹਾਨ ਹੈ ਜਾਂ ਸ਼੍ਰੋਮਣੀ ਕਮੇਟੀ ਮਹਾਨ ਹੈ? ਦੇਖੋ, ਕਿਹਾ ਜਾ ਰਿਹਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਹੀ ਜਿਹੜੇ ਕਿ Jathedar ਲਗਾਏ ਜਾਂਦੇ ਨੇ, ਪਰ ਦੂਜੇ ਪਾਸੇ ਜਿਹੜੀ ਸਿੱਖ ਕੌਮ ਹੈ ਉਹ ਅਕਾਲ ਤਖਤ ਦੇ ਹੁਕਮਾਂ ਨੂੰ ਮੰਨਦੀ ਹੈ।
ਦੇਖੋ, ਇੱਕ ਚੀਜ਼ ਮੈਂ ਬੜੀ ਸਪਸ਼ਟ ਕਰਾਂ ਵੀ ਇਹ ਜੇ ਇਹਨਾਂ ਦਾ ਕੁਛ ਇੱਦਾਂ ਦਾ ਰੂਲ ਬਣਿਆ ਵੀ ਸੀਗਾ, ਮੰਨ ਲੈਂਦੇ ਇੱਕ ਮਿੰਟ ਵਾਸਤੇ ਵੀ ਉਸ ਸਮੇਂ ਦੇ ਉੱਤੇ ਇਹ ਬਣਿਆ ਸੀ, ਪਰ ਇਹ ਹਰ ਸਿੱਖ ਨੂੰ ਇਹ ਲੱਗਦਾ ਵੀ ਇਹ ਬਦਲਣਾ ਚਾਹੀਦਾ। ਚੰਦ ਬੰਦੇ ਫੈਸਲਾ ਨਾ ਕਰਨ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਕੌਣ ਹੋਊਗਾ ਤੇ ਉਹ ਕਦੋਂ ਲਾਇਆ ਜਾਊਗਾ, ਕਦੋਂ ਲਾਇਆ ਜਾਊਗਾ। ਨਹੀਂ, ਪੰਥ ਫੈਸਲਾ ਕਰੇ, ਪੰਥ ਸ਼ਖਸੀਅਤ ਵੇਖੇ ਵੀ ਕਿਹੜੀ ਸ਼ਖਸੀਅਤ ਜਿਹੜੀ ਆ ਉਹ ਲਾਇਕ ਆ ਪੰਥ ਦੇ ਸੇਵਾ ਕਰਨ ਦੇ ਲਈ, ਜਾਂ ਪੰਥ ਉੱਤੇ ਇੱਕ ਹਿਸਾਬ ਦਾ ਅਕਾਲ ਤਖਤ ਸਾਹਿਬ ਦਾ ਹੁਕਮ ਸਰਵੋੱਚ ਆ ਨਾ, ਅਕਾਲ ਤਖਤ ਸਾਹਿਬ ਮਹਾਨ ਰਹਿਣਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੰਸਥਾ ਵਾ ਪੰਥ ਦੇ ਕਾਰਜ ਕਰਨ ਵਾਸਤੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਥੱਲੇ ਜੋ ਅਕਾਲ ਤਖਤ ਸਾਹਿਬ Jathedar ਕਹੂਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ, ਉੱਥੋਂ ਦੇ ਸੇਵਾਦਾਰਾਂ ਨੂੰ, ਵਰਕਰਾਂ ਨੂੰ ਕਰਨਾ ਪਊਗਾ। ਉਹ ਇੱਦਾਂ ਨਹੀਂ ਹੋ ਸਕਦਾ ਵੀ ਸ਼੍ਰੋਮਣੀ ਕਮੇਟੀ ਕੁਛ ਕਵੇ Jathedar ਉਹ ਕਰੇ, ਇੱਦਾਂ ਨਹੀਂ ਹੋਣਾ। ਇਹ ਹੋ ਰਿਹਾ, ਬੜਾ ਉਲਟਾ ਹੋ ਰਿਹਾ, ਇਹ ਨਹੀਂ ਚਾਹੀਦਾ। ਮੈਂ ਤਾਂ ਇਹ ਹੁਣ ਪਿੱਛੇ ਦਿਨ ਜਾਂ ਅਸਤੀਫਿਆਂ ਦਾ ਕੰਮ ਚੱਲਿਆ, ਉਹਨੇ ਅਸਤੀਫਾ ਦੇਤਾ, ਉਹਨੇ ਦੇਤਾ, ਉਹਨੂੰ ਕੱਢਤਾ। ਮੈਂ ਕਹਿੰਦਾ ਯਾਰ ਤੁਸੀਂ ਚੰਦ ਲੋਕਾਂ ਦੇ ਥੱਲੇ ਲੱਗ ਕੇ ਕਿਉਂ ਕਰੀ ਜਾਂਦੇ ਹੋ? ਸਿੱਧੇ ਹੋਵੋ, ਪੰਥ ਨਾਲ ਤੁਹਾਡੇ ਖੜੂਗਾ, ਡਟ ਕੇ ਖੜੋ ਤੇ ਕਹੋ ਵੀ ਆਹ ਸਿਧਾਂਤ ਨੇ, ਆਹ ਮਰਿਆਦਾ ਵਾ, ਅਸੀਂ ਇਹਦੇ ਬਾਹਰ ਨਹੀਂ ਜਾਣਾ ਤੇ ਨਾ ਅਸੀਂ ਸਾਨੂੰ ਜਾਣ ਦੇਣਾ। ਤੁਸੀਂ ਕੌਣ ਹੁੰਦੇ ਹੋ ਸਾਨੂੰ ਕੱਢਣ ਵਾਲੇ? ਇਹ ਪੰਥ ਦਾ ਤਖਤ ਆ ਤੇ ਪੰਥ ਨੇ ਸਾਨੂੰ ਤਖਤ ਦੇ ਉੱਤੇ ਬਿਠਾਇਆ ਤੇ ਚੰਦ ਲੋਕ ਇਹ ਫੈਸਲਾ ਕਰਕੇ ਤੁਹਾਨੂੰ ਬਾਹਰ ਕੱਢਦੇ, ਤੁਸੀਂ ਕਿਉਂ ਨਿਕਲਦੇ ਹੋ ਜਾਂ ਡਰ ਕੇ ਕਿਉਂ ਭੱਜਦੇ ਹੋ? ਡਟ ਕੇ ਖੜੋ। ਪਰ ਗੱਲ ਫਿਰ ਉੱਥੇ ਆ ਜਾਂਦੀ ਨਾ ਵੀ ਇਹਨਾਂ ਦੇ ਵਿੱਚ ਹਿੰਮਤ ਨਹੀਂ ਹੈਗੀ। ਇਹਨਾਂ ਵਿੱਚ ਹਿੰਮਤ ਹੋਵੇ ਡਟ ਕੇ ਖੜਨ। ਇਹਨਾਂ ਵਿੱਚ ਉਹ ਜਿਹੜੀ ਅਕਾਲੀ ਫੂਲਾ ਸਿੰਘ ਦੀ ਗੱਲ ਕਰਦੇ ਆ ਨਾ ਜੀ, ਸ਼੍ਰੀ ਅਕਾਲ ਤਖਤ ਸਾਹਿਬ ਸਰਵੋੱਚਤਾ ਦੀ ਗੱਲ ਕਰਦੇ ਆ, ਉਹ ਬੜੀ ਉੱਚੀ ਸੁੱਚੀ ਸੀਗੀ। ਉਹਦੇ ਵਾਸਤੇ ਜਿਹੜੇ ਅਹੁਦੇ ਸੀਗੇ, ਉਹ ਅਹੁਦੇ ਜਿਹੜੇ ਸੀਗੇ ਉਹ ਉਹਨਾਂ ਅਹੁਦਿਆਂ ਦੇ ਉੱਤੇ ਬਹਿ ਕੇ ਫੈਸਲੇ ਕਰਨ ਵਾਸਤੇ ਉਹ ਗਟਸ ਚਾਹੀਦੇ ਆ। ਉਹ ਗਟਸ ਹੈ ਨਹੀਂ, ਉਹ ਗਟਸ ਤਾਂ ਨਹੀਂ ਹੈਗੇ ਵੀ ਕਾਣੇ ਨੇ, ਇਹਨਾਂ ਲੋਕਾਂ ਦੇ ਕਾਣੇ ਨੇ, ਮਾਇਆ ਦੀ ਖਾਤਰ, ਆਪਣੀਆਂ ਅਹੁਦੇ ਚੌਧਰਾਂ ਦੀ ਖਾਤਰ ਇਹ ਲੋਕ ਉਹਨਾਂ ਸਿਆਸੀ ਲੋਕਾਂ ਦੇ ਥੱਲੇ ਲੱਗੇ ਨੇ। ਇਹ ਬਹੁਤ ਗਲਤ ਵਰਤਾਰਾ ਵਾ, ਕਿਉਂਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਭੰਗ ਹੁੰਦੀ ਆ, ਸ਼੍ਰੀ ਅਕਾਲ ਤਖਤ ਸਾਹਿਬ ਸਰਵੋੱਚਤਾ ਤੇ ਉਂਗਲ ਚੁੱਕੀ ਜਾਂਦੀ ਆ, ਪੰਥ ਲਈ ਇਸ ਤੋਂ ਨਮੋਸ਼ੀ ਵਾਲੀ ਗੱਲ ਕੋਈ ਨਹੀਂ ਹੋ ਸਕਦੀ।
ਅਕਾਲੀ ਤੁਸੀਂ ਪੰਥ ਦੀ ਗੱਲ ਕਰ ਰਹੇ ਹੋ, ਪੰਥ ਦੀ ਗੱਲ ਕਰਦੇ ਪਏ ਹੋ, ਤਾਂ ਪੰਥ ਕਿਵੇਂ ਦਾ ਹੋਣਾ ਚਾਹੀਦਾ ਸੀ?
ਜਾਣਾ ਇੱਧਰ।
ਇੱਕ ਸਮਾਂ ਉਹ ਵੀ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮ ਲਾਗੂ ਹੁੰਦਾ ਸੀ, ਸਾਰਾ ਪੰਥ ਇੱਕ ਏਜੰਡੇ ਝੰਡੇ ਹੇਠ ਇਕੱਠਾ ਹੋ ਜਾਂਦਾ ਸੀ। ਪਰ ਅੱਜ ਪੰਥ ਤੁਸੀਂ ਕਹਿੰਦੇ ਹੋ, ਪੰਥ ਦੀ ਗੱਲ ਕਰ ਰਹੇ ਹੋ, ਤਾਂ ਇੱਥੇ ਅਲੱਗ-ਅਲੱਗ ਸੰਸਥਾਵਾਂ ਬਣੀਆਂ ਹੋਈਆਂ ਨੇ, ਅਲੱਗ-ਅਲੱਗ ਜਥੇਬੰਦੀਆਂ ਹੋਈਆਂ ਨੇ, ਉਹੀ ਇੱਕ ਨਹੀਂ ਹੈਗੇ, ਤਾਂ ਪੰਥ ਕਿੱਥੋਂ ਇਕੱਠਾ ਹੋਏਗਾ?
ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਗੱਲ ਤੁਸੀਂ ਕਰਦੇ ਹੋ, ਹੁਕਮ ਦੀ ਗੱਲ ਕਰਦੇ ਹੋ, ਉਹ ਇਦਾਂ ਹੀ ਸੀਗਾ ਪਹਿਰਾ ਅਕਾਲ ਸਾਹਿਬ, ਹੁਣ ਵੀ ਇਦਾਂ ਹੀ ਆ। ਹਰ ਸਿੱਖ ਭਾਵੇਂ ਉਹ ਕੋਈ ਜਥੇਬੰਦੀ ਆ, ਕੋਈ ਦਲ ਪੰਥ ਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਮੁਸ਼ਕਲ ਇਹ ਆ ਗਈ ਆ ਵੀ ਜੇ ਲੋਕ ਝੰਡੇ ਵੇਖੋ, ਇਹ ਪੰਥ ਬਹੁਤ ਵਿਸ਼ਾਲ ਆ, ਇੱਥੇ ਸੰਸਥਾਵਾਂ ਸੰਪਰਦਾਵਾਂ ਪਹਿਲਾਂ ਵੀ ਇੱਥੇ ਬਣੀਆਂ ਸੀ, ਬਣਦੀਆਂ ਸੀ, ਮਿਸਲਾਂ ਬਣਦੀਆਂ ਸੀਗੀਆਂ।
ਝੰਡੇ ਅਲੱਗ-ਅਲੱਗ ਨੇ।
ਪਰ ਜਦੋਂ ਗੱਲ ਆਉਂਦੀ ਸੀ ਨਾ ਇੱਕ ਮੁੱਠਤਾ ਦੀ, ਜਦੋਂ ਗੱਲ ਆਉਂਦੀ ਸੀ ਪੰਥ ਦੇ ਇੱਕ ਝੰਡੇ ਦੀ, ਉਦੋਂ ਦਲ ਪੰਥ ਬੁੱਢਾ ਦਲ ਜਿਹੜਾ ਸੀ ਮਰਿਆਦਾ ਅਨੁਸਾਰ ਉਹਦਾ Jathedar ਜਿਹੜਾ ਹੁੰਦਾ ਸੀ ਉਹ ਤਖਤ ਦਾ Jathedar ਹੁੰਦਾ ਸੀ। ਜਿਵੇਂ ਅਕਾਲੀ ਫੂਲਾ ਸਿੰਘ ਦੀ ਆਪਾਂ ਗੱਲ ਕਰਦੇ ਹਾਂ, ਉਹ ਹੁਕਮ ਕਰਦਾ ਸੀ। ਹਰ ਇੱਕ ਸਿੱਖ ਜਿਹੜਾ ਸੀ ਉਹ ਸ਼੍ਰੀ ਅਕਾਲ, ਹੁਣ ਵੀ ਹੋਊਗਾ, ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਕਾਲੀ ਫੂਲਾ ਸਿੰਘ ਵਰਗੀ ਸੋਚ ਦਾ Jathedar ਬਵੇ ਤੇ ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ ਵੀ ਹਰ ਇੱਕ ਸਿੱਖ ਸਿਰ ਝੁਕਾਊਗਾ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਥੱਲੇ, ਜੋ ਕਹਿ ਦੂਗਾ। ਪਰ ਹੁਕਮ ਤਾਂ ਹੋਵੇ ਨਾ, ਹੁਕਮ ਨਹੀਂ ਹੋ ਰਹੇ, ਅਪੀਲਾਂ ਹੋ ਰਹੀਆਂ ਨੇ।
ਹੁਕਮ ਕਿਹਨੇ ਕਰਨਾ? ਉਹ ਤਾਂ ਆਪ ਲਾਹ ਰਹੇ ਨੇ, ਆਪ ਹੀ ਬਿਠਾ ਰਹੇ ਨੇ, ਹੁਕਮ ਕਿਹਨੇ ਕਰਨਾ?
ਇਹੀ ਤਾਂ ਗੱਲ ਹੈ ਨਾ ਵੀ ਇਹਨਾਂ ਨੇ ਸਿਧਾਂਤਾਂ ਨੂੰ ਪੁੱਠਾ ਕਰਤਾ, ਮਰਿਆਦਾ ਦਾ ਪੁੱਠਾ ਗੇੜ ਦੇ ਦਿੱਤਾ। ਤੇ ਜਿਹੜਾ ਸਭ ਤੋਂ ਖਤਰਨਾਕ ਕੰਮ ਹੋਇਆ, ਉਹ ਹੋਇਆ ਵੀ ਸਿਆਸੀ ਲੋਕਾਂ ਦਾ ਗਲਬਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹੋਇਆ, ਜਿਹਦੇ ਕਰਕੇ ਜਿਵੇਂ ਗੁਰਬਚਨ ਸਿੰਘ ਵਰਗਿਆਂ ਨੇ ਸਰਸੇ ਵਾਲੇ ਨੂੰ ਮਾਫ ਕੀਤਾ, ਬੜੇ ਉਹਨਾਂ ਨੇ ਪਾਪ ਇਹਨਾਂ ਨੇ ਕੀਤੇ। ਉਹ ਪਾਪ ਕਰਨ ਦੇ ਕਰਕੇ ਜਿਹੜਾ ਵਾ ਉਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਜਿਹੜੀ ਆ ਉਹਨੂੰ ਢਾਹ ਲੱਗੀ। ਤੇ ਹਰ ਕੋਈ ਵੀ ਦੁੱਕੀ ਤਿੱਕੀ, ਮੈਂ ਤਾਂ ਕਹਿੰਦਾ ਵੀ ਜਿਵੇਂ ਹਰਨੇਕ ਨੇਕੀ ਵਰਗੇ, ਢੱਡਰੀਆਂ ਵਾਲੇ ਵਰਗੇ, ਹੋਰ ਬੜੇ ਤਰ੍ਹਾਂ ਦੇ ਦੁੱਕੀ ਤਿੱਕੀ ਜਿਹੜੇ ਉੱਠ ਗਏ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿੰਤੂ ਕਰਨ ਲੱਗ ਪਏ, ਸ਼੍ਰੀ ਅਕਾਲ ਤਖਤ ਨੂੰ ਬਿਲਡਿੰਗ ਦੱਸਣ ਲੱਗ ਪਏ। ਪਰ ਇਹ ਕਿਉਂ ਹੋਇਆ? ਕਿਉਂਕਿ ਜਿਹੜੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਬਲ ਸੀ, ਉਹਨਾਂ ਨੇ ਉਹ ਠੋਸ ਫੈਸਲੇ ਨਹੀਂ ਲਏ ਉਹਨਾਂ ਕੋਲ ਲੈਣੇ ਚਾਹੀਦੇ ਸੀ। ਉਹ ਉੱਥੇ ਕਿਤੇ ਨਾ ਕਿਤੇ ਥਿੜਕ ਗਏ। ਥਿੜਕੇ ਕਿਉਂ? ਕਿਉਂਕਿ ਉਹ ਉਹਨਾਂ ਸਿਆਸੀ ਲੋਕਾਂ ਦੇ ਲਿਫਾਫਿਆਂ ਚੋਂ ਨਿਕਲੇ ਸੀ। ਇਹ ਪੰਥ ਵੱਲੋਂ ਚੁਣੇ ਹੁੰਦੇ ਤੇ ਪੰਥ ਦੀ ਉਸ ਮਰਿਆਦਾ ਦੇ ਉੱਤੇ ਚੱਲੇ ਹੁੰਦੇ ਤੇ ਚੜ੍ਹਦੀ ਕਲਾ ਹੁੰਦੀ।
ਜਿਹੜਾ ਅੱਜ ਇੰਨਾ ਵਿਵਾਦ ਪੈਦਾ ਹੋ ਰਿਹਾ, ਜੇ ਸ਼ੁਰੂ ਤੋਂ ਹੀ ਪੰਥ ਚੋਣ ਕਰਦਾ Jathedar ਦੀ, ਤਾਂ ਅੱਜ ਇਹ ਕੁਝ ਦੇਖਣਾ ਨਾ ਪੈਂਦਾ।
ਮੈਂ ਤੁਹਾਨੂੰ ਉਹੀ ਕਹਿਣਾ ਵੀ ਸਿਸਟਮ ਗਲਤ ਹੋ ਗਿਆ। ਉਹ ਸਿਸਟਮ ਜਿਹੜਾ
ਪਹਿਲਾਂ ਕਿਉਂ ਨਹੀਂ ਰੋਕ ਪਾਏ? ਇੰਨੇ ਅਨੇਕਾਂ ਜਥੇਬੰਦੀਆਂ ਸੀ, ਅਲੱਗ-ਅਲੱਗ ਦਲ ਪੰਥ ਸੀ, ਸਿੱਖ ਸੰਪਰਦਾਵਾਂ ਸੀ ਜਾਂ ਸੰਗਠਨ ਸੀ, ਤੇ ਕਿਉਂ ਨਹੀਂ ਪਹਿਲਾਂ ਕਰ ਪਏ?
ਦੇਖੋ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜ਼ਿੰਮੇਵਾਰੀ ਦਿੱਤੀ ਗਈ, ਵਜੋਂ 25 ਦੀ ਗੱਲ ਕਰਦੇ ਹਾਂ, ਤੇ ਉਹ ਸੰਸਥਾ ਨੇ ਉਦੋਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਸੋਹਣੇ ਢੰਗ ਨਾਲ। ਪਰ ਜਿਉਂ-ਜਿਉਂ ਲੋਕਾਂ, ਸਿਆਸੀ ਲੋਕਾਂ ਦਾ, ਗਲਤ ਲੋਕਾਂ ਦਾ ਗਲਬਾ ਅਕਾਲ ਤਖਤ ਸਾਹਿਬ ਦੇ ਉੱਪਰ ਆਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਇਆ, ਮਾੜੇ ਅਨਸਰ ਆਏ, ਮਾੜੇ ਲੋਕ ਆਏ, ਨਿੱਜ ਦੀ ਖਾਤਰ ਤੁਰਨ ਵਾਲੇ ਆ ਗਏ, ਕੁਰਸੀਆਂ ਵਾਲੇ ਆ ਗਏ, ਤੇ ਉਦੋਂ ਤੁਹਾਡੇ ਸਾਹਮਣੇ ਹੀ ਆ ਵੀ ਉਦੋਂ ਜਿਹੜਾ ਹੌਲੀ ਹੌਲੀ ਹਾਲਾਤ ਬਦਲਦੇ ਗਏ। ਮੈਂ ਮੰਨਦਾ ਵੀ ਇਹ ਪੰਥ ਦੀ ਬਹੁਤ ਵੱਡੀ ਗਲਤੀ ਆ, ਸਾਰੇ ਪੰਥ ਦੀ ਗਲਤੀ ਆ, ਭਾਵੇਂ ਉਹ ਕੋਈ ਸੰਸਥਾ, ਸੰਪਰਦਾ, ਦਲ ਪੰਥ ਕੋਈ ਵੀ ਹੋਵੇ, ਵੀ ਉਹਨਾਂ ਨੇ ਇਹ ਗਲਬਾ ਪੈਣ ਤਾ। ਚਾਹੀਦਾ ਤਾਂ ਇਹ ਸੀ ਵੀ ਇੱਕ ਮੁੱਠਤਾ ਕਰਕੇ, ਇਕੱਠੇ ਕਰਕੇ, ਇਕੱਠੇ ਹੋ ਕੇ ਤੇ ਪੰਥ ਨੂੰ ਜਿਹੜਾ ਵਾ ਉਹ ਇੱਕ ਨਿਸ਼ਾਨ ਥੱਲੇ ਇਕੱਠਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਬਹਾਲ ਕਰਦੇ, ਆਪੇ ਚੜ੍ਹਦੀ ਕਲਾ ਹੋ ਜਾਣੀ ਸੀ। ਪਰ ਸਾਰੇ ਨਿੱਜ ਦੀ ਖਾਤਰ ਭੱਜੇ ਫਿਰਦੇ ਨੇ, ਹਰ ਕੋਈ ਆਪੋ ਆਪਣਾ ਝੰਡਾ ਲੈ ਕੇ ਤੁਰਿਆ ਫਿਰਦਾ, ਹਰ ਕੋਈ ਆਪਣੇ ਆਪ ਨੂੰ ਵੱਡਾ ਕਰਨ ਨੂੰ ਤੁਰਿਆ ਫਿਰਦਾ ਕਿ ਮੈਂ ਵੱਡਾ, ਮੈਂ ਵੱਡਾ। ਇਸ ਕਰਕੇ ਸਾਡਾ ਬੇੜਾ ਗਰਕ ਹੋ ਰਿਹਾ। ਅਸੀਂ ਜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ ਨਾ, ਜਿੰਨਾ ਚਿਰ ਤੁਸੀਂ ਇਤਿਹਾਸ ਪੜ੍ਹ ਲਓ, ਜਿੰਨਾ ਚਿਰ ਸਿੱਖ ਸੰਪਰਦਾਵਾਂ, ਦਲ ਪੰਥ, ਸਾਰੇ ਇੱਕ ਆਮ ਸਿੱਖ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ, ਉਹਦੀ ਮਰਿਆਦਾ ਦੇ ਭੈ ਜਾਂਦਾ ਸੀ, ਚੜ੍ਹਦੀ ਕਲਾ ਸੀ ਪੰਥ ਦੀ। ਅੱਜ ਅਸੀਂ ਉਹ ਤੋਂ ਦੂਰ ਹੋਏ ਹਾਂ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਉੱਤੇ ਲੋਕ ਕਿੰਤੂ ਕਰਨ ਲੱਗ ਪਏ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਗਲਬਾ ਇਹਨਾਂ ਲੋਕਾਂ ਦਾ ਪੈ ਗਿਆ। ਸਾਡੇ ਹਾਲਾਤ ਵੇਖ ਲਓ ਕਿੱਡੇ ਮਾੜੇ ਨੇ। ਇਸ ਕਰਕੇ ਅਸੀਂ ਜ਼ਿੰਮੇਵਾਰ ਆਪ ਹਾਂ। ਉਹ ਨਾ ਗੁਰਬਾਣੀ ਦਾ ਫਰਮਾਨ, ਦੱਦਾ ਦੋਸ਼ ਨਾ ਦੇਊ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜਦੋਂ ਸਾਨੂੰ ਸਾਰਾ ਕੁਝ ਪਤਾ ਵੀ ਸਾਹਮਣੇ ਖੂਹ 'ਚ ਡਿੱਗ ਰਹੇ ਆ ਤੇ ਜਾਣ ਜਾਣ ਛਾਲਾਂ ਮਾਰੀ ਜਾਵਾਂਗੇ ਤਾਂ ਮੂਰਖੀ ਆ ਨਾ। ਕਰਨਾ ਤਾਂ ਇਹ ਚਾਹੀਦਾ ਸੀਗਾ ਵੀ ਜਿਹੜੀਆਂ ਸਾਡੀਆਂ ਸੰਸਥਾਵਾਂ, ਸੰਪਰਦਾਵਾਂ ਇੰਨੀਆਂ ਸਤਿਕਾਰਯੋਗ ਨੇ, ਉਹਨਾਂ ਦੇ ਮੁਖੀ ਨੇ, ਉਹਨਾਂ ਦੇ ਸੇਵਾਦਾਰ ਨੇ, ਉਹ ਇਕੱਠੇ ਹੁੰਦੇ, ਇਕੱਠੇ ਹੋ ਕੇ ਤੇ ਜਿਹੜਾ ਗਲਬਾ ਪੈ ਰਿਹਾ ਸੀ ਨਾ, ਇਹਨੂੰ ਲਾਹੁੰਦੇ, ਤੇ ਲਾਹਿਆ ਨਹੀਂ ਕਿਸੇ ਨੇ। ਅੱਜ ਵੀ ਗੱਲ ਚੱਲਦੀ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਹੋਣੀ ਹੈ।
ਕੀ ਕਰਨਾ? ਆਖੇ ਜੀ ਬਾਦਲਾਂ ਦਾ ਗਲਬਾ ਲਾਹੁਣਾ। ਲਾਹੁਣਾ ਕਿੱਦਾਂ? ਇਕੱਲੇ ਇਕੱਲੇ ਤੁਸੀਂ ਲੜਦੇ ਹੋ, ਹਰ ਕੋਈ ਆਪਣਾ, ਮੈਂ ਕੱਲ ਅਕਾਲੀ ਆਪਣਾ ਚੁੱਕੀ ਫਿਰਦਾ, ਤੂੰ ਆਪਣਾ ਚੁੱਕੀ ਫਿਰਦਾ, ਉਹ ਆਪਣਾ, ਜਿੱਤੋ ਕਿੱਦਾਂ? ਉਹ ਇੱਕ ਨੇ, ਉਹਨਾਂ ਦਾ ਨਿਸ਼ਾਨਾ ਇੱਕ ਆ, ਉਹ ਗਰਾਊਂਡ ਤੋਂ ਜੁੜੇ ਉਹ ਇਕੱਠਾ ਕਰਕੇ ਆਪਣਾ ਕੇਡਰ ਬਣਾ ਕੇ ਬੈਠੇ ਆ, ਤੇ ਜਦੋਂ ਵੋਟਾਂ ਪੈਂਦੀਆਂ ਵੋਟਾਂ ਉਹਨਾਂ ਨੂੰ ਪੈ ਜਾਂਦੀ ਆ। ਸਾਡੇ ਬੰਦੇ ਇਕੱਲੇ ਇਕੱਲੇ ਲੜਦੇ ਆ, ਮਾਨ ਸਾਹਿਬ ਅੱਡ ਲੜਦੇ, ਵਡਾਲਾ ਸਾਹਿਬ ਅੱਡ ਲੜਦੇ ਆ, Jathedar ਭਾਈ ਰਣਜੀਤ ਸਿੰਘ ਅੱਡ ਲੜਦੇ ਆ, ਉਸ ਦੂਜੇ ਦਿਨ ਮੇਰੇ ਵੀ ਉੱਠ ਪੈਂਦੇ ਲੜਨ ਵਾਸਤੇ, ਹਨਾ। ਇਸ ਕਰਕੇ ਇਹ ਸਾਨੂੰ ਸਾਰੇ ਇਹ ਚੀਜ਼ ਸਮਝਣੀ ਪੈਣੀ ਆ ਵੀ ਜੇ ਇਹ ਗਲਬਾ ਲਾਹੁਣਾ ਮਸੰਦਾਂ ਦਾ, ਮੈਂ ਤਾਂ ਮਸੰਦ ਹੀ ਕਹਿਣਾ ਉਹਨੂੰ, ਕਿਉਂਕਿ ਸਿੱਖਾਂ ਵਾਲੀ ਗੱਲ ਤਾਂ ਰਹਿ ਨਹੀਂ ਗਈ। ਤੇ ਜੇ ਇਹ ਗਲਬਾ ਲਾਹੁਣਾ ਨਾ, ਵੇਖੋ ਇੱਕੋ ਚੀਜ਼ ਸਮਝਣ ਵਾਲੀ ਹੈ, ਸਭ ਤੋਂ ਸਰਵੋੱਚ ਆ ਸਿੱਖਾਂ ਦੇ ਵਾਸਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਹੋ ਰਹੀ ਆ, ਕੀ ਕੀਤਾ ਸੀ? ਧਰਨੇ ਲਾਉਣ ਤੋਂ, ਮੁਜ਼ਾਹਰੇ ਲਾਉਣ ਤੋਂ ਇਲਾਵਾ ਕੀ ਕਰ ਲਿਆ ਸੀ? ਕੁਰਬਾਨੀਆਂ ਦੇ ਦਿੱਤੀਆਂ, ਬੇਸ਼ੱਕ ਸਾਡੇ ਸਿੰਘ ਸ਼ਹੀਦ ਹੋ ਗਏ, ਜੇਲ੍ਹਾਂ 'ਚ ਬਹਿ ਗਏ, ਉਸ ਤੋਂ ਇਲਾਵਾ ਕੀ ਕੀਤਾ ਸੀ? ਕੀ ਅਸੀਂ ਕੁਝ ਇਦਾਂ ਦਾ ਠੋਸ ਕਰ ਸਕੇ ਵੀ ਕੱਲ੍ਹ ਨੂੰ ਕੋਈ ਉੱਠ ਕੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਨਾ ਕਰ ਸਕੇ? ਪਰ ਨਹੀਂ ਕੀਤਾ। ਅਸੀਂ ਸਿਰਫ ਕੀਤਾ ਕੀ? ਰਾਜਨੀਤੀ। ਇਹ ਮੰਨਣਾ ਪਊਗਾ ਕਿ 2015 ਦੀ ਬੇਅਦਬੀ ਹੋਣ ਤੋਂ ਬਾਅਦ ਦੋ ਸਰਕਾਰਾਂ ਬਦਲੀਆਂ, ਤੀਜੀ ਸਰਕਾਰ 27 ਦੇ ਵਿੱਚ ਬਦਲੂਗੀ। ਸਿਰਫ ਤੇ ਸਿਰਫ ਗੁਰੂ ਸਾਹਿਬ ਦੀ ਬੇਅਦਬੀ ਤੇ ਸਿਆਸਤ ਹੋਈ, ਭਾਵੇਂ ਉਹ ਰਾਜਨੀਤਿਕ ਲੀਡਰ ਸੀਗੇ, ਭਾਵੇਂ ਉਹ ਧਾਰਮਿਕ ਸੀ, ਸਾਰੇ ਨੇ ਕੀਤੀ। ਅਸੀਂ ਆਪਣੀ ਅੱਖੀਂ ਵੇਖਿਆ। ਬਹੁਤ ਕੁਛ ਹੈ ਬੋਲਣ ਨੂੰ ਜੀ ਕਰਦਾ ਬੋਲੀਏ, ਪਰ ਇਹ ਸੋਚਦੇ ਫਿਰ ਐਵੇਂ ਢਿੱਡ ਨੰਗਾ ਹੁੰਦਾ, ਰਹਿਣ ਦੇ, ਗੁਰੂ ਸਾਹਿਬ ਬੇੜੇ ਬੇਅੰਤ ਆ ਕੇ ਫੈਸਲਾ ਕਰਨਗੇ।
ਅਕਾਲੀ ਜੀ, ਤੁਸੀਂ ਬੇਅਦਬੀ ਦੀ ਗੱਲ ਕਰ ਰਹੇ ਹੋ ਕਿ ਅੱਜ ਵੀ ਇੱਕ ਬੇਅਦਬੀ ਹੋ ਰਹੀ ਹੈ ਨਾ, ਜਦੋਂ Jathedar ਜੀ ਦਾ ਨਾਮ ਜੋੜਿਆ ਜਾਂਦਾ ਤਾਂ ਨਾਲ ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਆਉਂਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਮ ਤੇ ਹੀ ਉਹਨਾਂ ਨੂੰ ਜੋੜਿਆ ਜਾਂਦਾ ਹੈ ਤੇ ਜਦੋਂ ਵੀ ਕੋਈ ਗੱਲ ਹੁੰਦੀ ਤਾਂ ਵਿਵਾਦ ਉੱਠਦਾ ਹੈ, ਸ਼੍ਰੋਮਣੀ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ Jathedar, ਤਾਂ ਇਹ ਵੀ ਤੇ ਬੇਅਦਬੀ ਹੈ ਇੱਕ ਹਿਸਾਬ ਦੀ ਜੇ ਦੇਖਿਆ ਜਾਵੇ ਤਾਂ। ਇਸ ਨੂੰ ਕਿਵੇਂ ਦੇਖਦੇ ਹੋ ਕਿ ਇਸ ਪੰਥ ਇਕੱਠ ਦੀ ਵੀ ਗੱਲ ਕੀਤੀ ਜਾਂਦੀ ਹੈ ਵੀ ਪੰਥ ਇਕੱਠ ਕਰਨਾ ਚਾਹੀਦਾ ਹੈ, ਅਲੱਗ-ਅਲੱਗ ਸੰਸਥਾਵਾਂ ਆਉਂਦੀਆਂ ਨੇ, ਅਲੱਗ-ਅਲੱਗ ਦਲ ਪੰਥ ਵੀ ਆਉਂਦੇ ਨੇ, ਅਲੱਗ-ਅਲੱਗ ਜਿਹੜੀਆਂ ਸੰਸਥਾਵਾਂ ਬਣਾ ਕੇ ਗੱਲਬਾਤ ਕੀਤੀ ਜਾਂਦੀ ਕਿ ਪੰਥ ਇਕੱਠ ਕਰਕੇ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੇਠ ਇਕੱਠੇ ਹੋਈਏ, ਪਰ ਇਕੱਠੇ ਤਾਂ ਕੋਈ ਹੋ ਨਹੀਂ ਰਿਹਾ।
ਗੱਲ ਤਾਂ ਵੀਰਾ ਜੀ ਹੋਈ ਵੀ ਜਿੰਨਾ ਚਿਰ ਸਟੇਜਾਂ ਦੇ ਉੱਤੇ ਖੜ੍ਹ ਕੇ ਨਾ ਮਾਈਕ ਤੇ ਕਹਿ ਦੇਣਾ ਬੜਾ ਸੌਖਾ ਕਿ ਪੰਥ ਇਕੱਠਾ ਕਰੀਏ। ਪੰਥ ਕਿੱਦਾਂ ਇਕੱਠਾ ਹੋਣਾ? ਪੰਥ ਇਕੱਠਾ ਹੋਣਾ ਆਪਣਾ ਨਿੱਜ ਤਿਆਗ ਕੇ, ਆਪਣੀ ਮੈਂ ਨੂੰ ਮਾਰ ਕੇ, ਗੁਰੂ ਨੂੰ ਸਮਰਪਿਤ ਹੋ ਕੇ ਕਿ ਪੰਥ ਇਕੱਠਾ ਹੋਣਾ। ਜਦੋਂ ਤਾਂ ਅਸੀਂ ਉੱਥੇ ਇਕੱਠੇ ਹੋ ਕੇ ਆਪੋ ਆਪਣੀਆਂ ਕੁਰਸੀਆਂ ਨੂੰ ਚੌਧਰਾਂ ਨੂੰ ਵੇਖੀ ਜਾਵਾਂਗੇ ਤੇ ਇਹ ਸੋਚਾਂਗੇ ਵੀ ਮੈਂ ਵੱਡਾ ਹੋ ਜਾ ਮੈਂ, ਫੇਰ ਗੱਲ ਨਹੀਂ ਬਣਨੀ। ਇੱਥੇ ਜੇ ਉਹਨਾਂ ਦੇ ਵਾਰਸ ਆ ਨਾ, ਜਿਨ੍ਹਾਂ ਦੀਆਂ ਗੱਲਾਂ ਕਰਦੇ ਆ ਕਿ ਨਵਾਬ ਕਪੂਰ ਸਿੰਘ ਨੂੰ ਨਵਾਬੀ ਮਿਲੀ ਤੇ ਉਹ ਘੋੜੇ ਲਿੱਦ ਸਾਫ਼ ਕਰਦਾ ਤੇ ਕਹਿੰਦਾ ਮੈਂ ਇਹ ਸੇਵਾ ਨਹੀਂ ਛੱਡਣੀ, ਉਹ ਬਿਰਤੀ ਬਣਾਉਣੀ ਪੈਣੀ। ਸਾਡੀ ਉਹ ਬਿਰਤੀ ਹੈ ਨਹੀਂ।
ਬੜੀ ਕਠਿਨ ਪ੍ਰੀਖਿਆ।
ਸਾਡੀ ਬਿਰਤੀ ਹੁਣ ਹੋ ਗਈ ਹੈ ਨਿੱਜ ਦੀ, ਮੈਂ ਦੀ, ਮੈਂ ਆਪਣੇ ਆਪ ਨੂੰ ਵੱਡਾ ਕਰਨਾ, ਮੇਰੇ ਕੋਲ ਅਹੁਦਾ ਵੱਡਾ ਹੋ ਜੇ, ਮੇਰਾ ਸਭ ਕੁਝ ਚੱਲੇ, ਮੈਂ ਜੋ ਕਹਾਂ ਪੰਥ ਕਰੇ, ਇਦਾਂ ਨਹੀਂ ਹੋਣਾ। ਇੱਥੇ ਤਾਂ ਸੇਵਾਦਾਰ ਬਣੀ ਗੱਲ ਬਣਨੀ ਆ ਤੇ ਢਾਂਚਾ ਇੱਕ ਹੀ ਚੱਲਣਾ, ਉਹ ਸ੍ਰੀ ਅਕਾਲ ਤਖਤ ਸਾਹਿਬ ਆ, ਸ੍ਰੀ ਅਕਾਲ ਤਖਤ ਦਾ ਹੁਕਮ ਆ। ਤੇ ਜੇ ਅਸੀਂ ਇਹ ਤੋਂ ਬਾਗੀ ਹੁੰਨੇ ਆ ਤੇ ਫਿਰ ਸਾਡੇ ਵਾਸਤੇ ਤੇ ਇੱਕ ਲਾਹਨਤ ਆ।
ਮੌਜੂਦਾ ਸਮੇਂ ਦੀ ਗੱਲ ਕਰਦੇ ਹਾਂ, ਮੌਜੂਦਾ ਸਮੇਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ Jathedar ਗਿਆਨੀ ਰਘਬੀਰ ਸਿੰਘ ਦਾ ਕਹਿਣਾ ਹੈ ਕਿ ਜਿਹੜੇ ਵੀ ਹੁਕਮਨਾਮੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਾਗੂ ਹੁੰਦੇ ਨੇ ਉਹੀ ਲਾਗੂ ਹੋਣਗੇ, ਉਹੀ ਸਿੱਖ ਪੰਥ ਮੰਨੂਗਾ। ਪਰ ਦੂਜੇ ਪਾਸੇ ਜੇ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਿ Jathedar ਨੂੰ ਲਾਹੁਣਾ ਜਾਂ ਲਗਾਉਣਾ ਉਹ ਸਾਡੇ ਵੀ ਸ਼੍ਰੋਮਣੀ ਕਮੇਟੀ ਕੋਲ ਅਧਿਕਾਰ ਹੈ। ਸੋ ਜੇ ਹੁਕਮਨਾਮੇ ਲਾਗੂ ਉਹ ਕਰਦੇ ਨੇ ਉਹਨਾਂ ਦੀ ਸਿੱਖ ਪੰਥ ਮੰਨਦਾ, ਫਿਰ ਸ਼੍ਰੋਮਣੀ ਕਮੇਟੀ ਕਿਵੇਂ ਅਧਿਕਾਰ ਲੈ ਕੇ ਬੈਠੀ ਹੈ ਕਿ ਸਾਨੂੰ ਹੀ ਅਧਿਕਾਰ ਲਗਾਉਣ ਜਾਂ ਹਟਾਉਣ ਦਾ?
ਉਹਦਾ ਕਾਰਨ ਇਹ ਆ ਵੀ ਜਿਹੜੇ ਰਾਜਨੀਤਿਕ ਲੋਕਾਂ ਦਾ ਗਲਬਾ ਵਾ ਬਾਦਲ ਐਂਡ ਲਾਣੇ ਦਾ, ਜਿਵੇਂ ਕਿ ਪਿੱਛੇ ਜੇ ਚੱਲਿਆ ਵੀ ਬਾਦਲਾਂ ਨੇ ਗਲਤੀਆਂ ਕੀਤੀਆਂ, ਮਾਫੀਆਂ ਮੰਗੀਆਂ ਤੇ ਮੰਗ ਉੱਠੀ ਵੀ ਇਹਨਾਂ ਨੂੰ ਛੇਕਿਆ ਜਾਵੇ, ਇਹਨਾਂ ਦਾ ਗਲਬਾ ਖਤਮ ਕੀਤਾ ਜਾਵੇ। ਤੇ ਹੁਣ ਉਹ ਕਰਨਾ ਕਿਹਨੇ? ਉਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਰਨਾ। ਉਹ ਹੁਕਮ ਕਰਨਗੇ ਤੇ ਉਹ ਲਾਗੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਨੇ ਕਰਨਾ, ਪਰ ਉਹ ਨਾ ਕਰ ਸਕਣ, ਇਹਦੇ ਵਾਸਤੇ ਇਹ ਸਾਰੀ ਗੇਮ ਜਿਹੜੀ ਆ ਉਹ ਚੱਲ ਰਹੀ ਆ ਤੇ ਚੱਲ ਰਹੀ ਆ। ਜੇ ਤੋਂ ਦੁਖੀ ਹੋ ਕੇ Jathedar ਅਸਤੀਫੇ ਦੇਣ ਨੂੰ ਤਿਆਰ ਹੋ ਗਏ। ਕਿਉਂ? ਕਿਉਂਕਿ ਉਹਦੀ ਚੱਲ ਨਹੀਂ ਰਹੀ। ਉਹਨਾਂ ਦੀ ਹੁਕਮ ਦੀ ਗੱਲ ਕਰਦੇ ਆ। ਹੁਣ Jathedar ਨੇ ਹੁਕਮ ਤਾਂ ਇਹ ਦੇਣਾ ਵੀ ਜਿੰਨਾ ਇਹਨੇ ਪੰਥ ਨਾਲ ਧਰੋਹ ਕਮਾਇਆ, ਇਹ ਪੰਥ ਚੋਂ ਛੇਕਦੇ ਹਾਂ ਅਸੀਂ, ਤੇ ਹੁਕਮ ਦੇਣ ਵਾਲਾ Jathedar ਤੇ ਗਲਬੇ ਥੱਲੇ ਫਸਿਆ, ਉਹ ਕਿੱਦਾਂ ਹੁਕਮ ਦਊਗਾ? ਕਿ ਜੇ ਉਹ ਇਹ ਕਵੇ ਅੱਜ ਮੰਨ ਲਓ ਵੀ ਬਾਦਲਾਂ ਨੇ ਆਹ ਸਿਆਸੀ ਗਲਤੀਆਂ ਕੀਤੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਹ ਗਲਤੀਆਂ ਕੀਤੀਆਂ, ਜਿਵੇਂ ਗੁਰਬਚਨ ਸਿੰਘ ਨੇ ਕੀਤੀਆਂ ਵੀ ਉਹ ਸਰਸੇ ਨੂੰ ਮਾਫ ਕੀਤਾ, ਤੇ ਅਸੀਂ ਆਹ ਹੁਕਮ ਕਰਦੇ ਹਾਂ ਵੀ ਇਹਨਾਂ ਨੂੰ ਪੰਥ ਚੋਂ ਛੇਕ ਦੇ, ਕੀ ਉਹ ਹੁਕਮ ਲਾਗੂ ਹੋਊਗਾ? ਨਹੀਂ ਹੋਣਾ, ਕਿਉਂਕਿ ਜਿੰਨਾ ਚਿਰ ਉਹਨਾਂ ਦਾ ਗਲਬਾ। ਮੈਂ ਤੁਹਾਨੂੰ ਕੀ ਬੇਨਤੀ ਕਰ ਰਿਹਾ ਵੀ ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਸੇਵਾਵਾਂ ਨਿਭਾਵੇ। ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਦੀ ਚੋਣ ਦੀ ਗੱਲ ਕੀਤੀ 25 ਤੋਂ ਹੋ ਰਹੀ ਆ, ਪਰ ਜਿਹੜਾ ਅਹੁਦਾ ਉਹ ਸਤਿਕਾਰਤ ਰਵੇ ਨਾ, ਉਸ ਅਹੁਦੇ ਤੋਂ ਉੱਤੋਂ ਹੁਕਮ ਹੋਣ ਜਿਹੜੇ ਹੋਣੇ ਚਾਹੀਦੇ ਨੇ। ਉਹ ਤਾਂ ਅਪੀਲਾਂ ਹੋ ਰਹੀਆਂ ਨੇ, ਉਹ ਤਾਂ ਬਚਾਇਆ ਜਾ ਰਿਹਾ ਸਿਆਸੀ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਬਚਾਇਆ ਜਾ ਰਿਹਾ ਜਿਨ੍ਹਾਂ ਨੇ ਪੰਥ ਦਾ ਘਾਣ ਕੀਤਾ ਤੇ ਕਰ ਰਹੇ ਨੇ।
ਅਕਾਲੀ ਜੀ, ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਉਂਦਾ ਹੈ ਕਿ ਅੱਜ ਐਵੇਂ ਦੇ ਹਾਲਾਤ ਬਣ ਗਏ ਨੇ, ਕਿਸੇ ਸਮੇਂ ਸ਼੍ਰੀ ਅਕਾਲ ਤਖਤ Jathedar ਦਾ ਜਿਹੜਾ ਕੋਈ ਹੁਕਮ ਉਹ ਸਾਰੇ ਵੱਡੇ ਵੱਡੇ ਅਫਸਰ ਵੀ ਮੰਨਦੇ ਸਨ, ਪਰ ਅੱਜ ਦਾ ਡੀਸੀ ਵੀ ਫੋਨ ਨਹੀਂ ਚੱਕਦਾ।
ਤੁਸੀਂ ਆਪੇ ਦੇਖ ਲਓ ਇਹ ਕਿਉਂ ਹੋਇਆ, ਕਿਉਂਕਿ ਚੰਦ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਉਹਨੂੰ ਭੰਗ ਕੀਤਾ, ਉਹਦੇ ਉੱਤੇ ਲੋਕਾਂ ਨੂੰ ਮੌਕਾ ਦਿੱਤਾ ਕਿੰਤੂ ਕਰਨ ਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਇੱਕ ਹੁਕਮ ਹੁੰਦਾ ਸੀ ਤੇ ਪੰਥ ਸਿਰ ਦਿੰਦਾ ਸੀਗਾ। ਇੱਥੇ ਆਪਣੇ ਆਪ ਸਿਰ ਦੇਣ ਵਾਸਤੇ ਸਿੱਖ ਖੜ ਜਾਂਦੇ ਸੀ ਵੀ ਅਸੀਂ ਹਾਜ਼ਰ ਹਾਂ ਕੁਰਬਾਨੀ ਦੇਣ ਨੂੰ। ਅੱਜ ਸ਼੍ਰੀ ਅਕਾਲ ਤਖਤ Jathedar ਆਵਾਜ਼ ਮਾਰਦਾ, ਕੋਈ ਚਾਰ ਬੰਦੇ ਨਹੀਂ ਇਕੱਠੇ ਹੁੰਦੇ। ਕਿਉਂ ਨਹੀਂ ਹੁੰਦੇ? ਕਿਉਂਕਿ ਇਹਨਾਂ ਨੇ ਉਹ ਸਿਧਾਂਤ ਤੇ ਉਹ ਮਰਿਆਦਾ ਨੂੰ ਢਾਹ ਲਾਈ ਤੇ ਇਹਨਾਂ ਨੇ ਉਹ ਗਲਬਾ ਜਿਹੜਾ ਸਿਰ ਤੇ ਪਿਆ, ਬਾਰ-ਬਾਰ ਮੈਂ ਕਹਿ ਰਿਹਾ, ਉਸ ਗਲਬੇ ਦੇ ਕਰਕੇ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਰਵਉੱਚਤਾ ਜਿਹੜੀ ਆ ਉਹਦੇ ਉੱਤੇ ਲੋਕਾਂ ਨੂੰ ਕਿੰਤੂ ਕਰਨ ਦਾ ਮੌਕਾ ਦਿੱਤਾ। ਅੱਜ ਵੀ ਮੈਂ ਕਹਿੰਦਾ ਵੀ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਥਾਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ Jathedar ਆ, ਉਹ ਹਿੱਕ ਠੋਕ ਕੇ ਕਵੇ ਵੀ ਮੈਂ Jathedar ਆ ਤੇ ਮੈਂ ਆਹ ਹੁਕਮ ਕਰਦਾ, ਮੈਂ ਤੁਹਾਨੂੰ ਵਾਅਦੇ ਨਾਲ ਕਹਿੰਦਾ ਬੇਸ਼ੱਕ ਸਾਡੇ 100 ਵਿਚਾਰ ਕੇ ਮਤਭੇਦ ਹੋਣਗੇ, ਸਾਰਾ ਪੰਥ ਖੜ ਜਾਊਗਾ।
ਹੁਕਮ ਕਿਉਂ ਨਹੀਂ ਦੇ ਪਾ ਰਹੇ?
ਕਿਉਂਕਿ ਉੱਥੇ ਗਲਬੇ ਥੱਲੇ ਫਸੇ ਨੇ। ਉਸ ਗਲਬੇ, ਤੁਸੀਂ ਬਿਆਨ ਤਾਂ ਪੜ੍ਹਿਆ ਨਾ ਉਹਨਾਂ ਦਾ, ਤੁਹਾਡੇ ਸਾਹਮਣੇ ਬਿਆਨ ਆਇਆ ਫੇਸਬੁੱਕ ਤੇ, ਕੋਈ ਉਹਨਾਂ ਲੇਖ ਲਿਖਿਆ ਪੜ੍ਹਿਆ ਤੁਸੀਂ। ਹੁਣ ਉਹਦੇ ਅਨੁਸਾਰ ਕੀ ਪਤਾ ਲੱਗਦਾ ਵੀ ਇਹ ਲੋਕ ਉਸ ਸਿਸਟਮ ਥੱਲੇ ਫਸੇ ਹੋਏ ਨੇ। ਕਿਉਂ ਫਸੇ ਨੇ? ਉਹ ਚੰਦ ਲੋਕ ਚੋਣ ਕਰਦੇ ਨੇ। ਜੇ ਚੰਦ ਲੋਕ ਚੋਣ ਕਰਦੇ ਨੇ ਫਿਰ ਆਪੇ ਗੱਲ ਨਹੀਂ ਨਾ ਚੱਲਣੀ। ਇੱਥੇ ਪੰਥ ਚੋਣ ਕਰਦਾ ਹੋਵੇ, ਜਦੋਂ ਪੰਥ ਨੇ ਚੋਣ ਕੀਤੀ ਹੋਈ ਨਾ ਤੇ ਉਹਨੂੰ ਪਤਾ ਮੇਰੇ ਪਿੱਛੇ ਪੰਥ ਖੜਾ, ਸਾਰੀ ਸਿੱਖ ਜਗਤ ਖੜਾ, ਤੇ ਅਗਲਾ ਠੋਕ ਕੇ ਗੱਲ ਕਰੂਗਾ। ਕਰਦੇ ਸੀ ਨਾ ਅਕਾਲੀ ਫੂਲਾ ਸਿੰਘ ਵਰਗੇ।
ਸਮੇਂ ਦੀ ਕੀ ਲੋੜ ਹੈ? ਸਮੇਂ ਅਨੁਸਾਰ ਇਸ ਸਮੇਂ ਜਿਹੜੀ ਦੁਬਿਧਾ 'ਚ ਇਹ ਗੱਲ ਪਈ ਪਈ ਹੈ ਕਿ ਅਕਾਲ ਤਖਤ ਮਹਾਨ ਹੈ ਜਾਂ ਸ਼੍ਰੋਮਣੀ ਕਮੇਟੀ, ਤਾਂ ਸਮੇਂ ਦੀ ਕੀ ਲੋੜ ਹੈ? ਸਮੇਂ ਅਨੁਸਾਰ ਜਿਹੜੀ ਸਿੱਖ ਕੌਮ ਹੈ ਉਹਨੂੰ ਕੀ ਕਰਨਾ ਚਾਹੀਦਾ?
ਸਮੇਂ ਦੀ ਇੱਕੋ ਲੋੜ ਆ ਕਿ ਜੋ ਸਾਡੀ ਪੰਥਕ ਮਰਿਆਦਾ ਪੁਰਾਤਨ ਉਹ ਲਾਗੂ ਕੀਤੀ ਜਾਵੇ। ਜੋ ਦਲ ਪੰਥ ਬੁੱਢਾ ਦਲ ਦਾ Jathedar ਹੁੰਦਾ ਸੀ, ਉਹੀ Jathedar ਜਿਹੜਾ ਸ਼੍ਰੀ ਅਕਾਲ ਤਖਤ ਦਾ ਹੁੰਦਾ ਸੀ, ਪਹਿਲੀ ਗੱਲ ਤਾਂ ਸਾਨੂੰ ਇਹ ਵੀ ਵਾਚਣਾ ਪੈਣਾ ਵੀ ਦਲ ਪੰਥ ਬੁੱਢਾ ਦਲ ਦੇ Jathedar ਜਿਹੜਾ ਵਾ ਉਹ ਵੀ ਜੀਵਨ ਵਾਲਾ ਹੋਵੇ ਇਸ ਸਮੇਂ ਦੇ ਉੱਤੇ, ਉਹ ਵੀ ਅਕਾਲੀ ਫੂਲਾ ਸਿੰਘ ਵਾਲਾ ਕੰਸੈਪਟ ਜਿਹੜਾ ਨਾ ਉਹ ਤੇ ਚੱਲਣ ਵਾਲਾ ਹੋਵੇ, ਤੇ ਫਿਰ ਉਹ ਆਵੇ ਤੇ ਫਿਰ ਉਹ ਸੇਵਾਵਾਂ ਨਿਭਾਵੇ। ਬਹੁਤ ਨਾ ਅਸਲ 'ਚ ਬਹੁਤ ਨਾ ਘਿਓ ਖਿਚੜੀ ਨਹੀਂ ਹੁੰਦੀ, ਉਹ ਰਲੀ ਪਈ ਆ। ਬਹੁਤ ਗਲਬਾ ਸਾਡਾ ਜਿਹੜਾ ਨਾ ਉਹ ਹੋਇਆ, ਹਰ ਕੋਈ ਭੱਜਾ ਫਿਰਦਾ ਆਪਣੇ ਆਪ ਨੂੰ ਵੱਡਾ ਕਰਨ ਲਈ, ਪੰਥ ਨੂੰ ਸਮਰਪਿਤ ਨਹੀਂ ਹੈਗੇ। ਇਹ ਜਿਹੜੀ ਤੁਸੀਂ ਸਵਾਲ ਕੀਤਾ ਨਾ ਵੀ ਠੀਕ ਕਿੱਦਾਂ ਹੋਣਾ, ਇੱਕੋ ਸਿਸਟਮ ਨਾਲ ਠੀਕ ਹੋਣਾ, ਗੁਰੂ ਗ੍ਰੰਥ ਸਾਹਿਬ ਨੂੰ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਜਾਈਏ, ਸਾਰੇ ਹੀ ਆਪਣੇ ਦੇਸ਼ ਛੱਡ ਦਈਏ, ਇੱਕ ਪਾਸਾ ਕਰ ਲਈਏ, ਸਿਸਟਮ ਨਿਭਾਓ, ਸੰਪਰਦਾ ਚਲਾਓ, ਸੰਸਥਾਵਾਂ ਚਲਾਓ, ਦਲ ਪੰਥ ਚਲਾਓ, ਜ਼ਰੂਰੀ ਆ, ਬਹੁਤ ਜ਼ਰੂਰੀ ਆ, ਚਲਾਉਣੀਆਂ ਚਾਹੀਦੀਆਂ। ਪਰ ਜਿੱਥੇ ਗੱਲ ਸ਼੍ਰੀ ਅਕਾਲ ਤਖਤ ਸਿਧਾਂਤਾਂ ਦੀ ਆ ਗਈ, ਉੱਥੇ ਸਿਰ ਨਵਾ ਦਿਓ ਆ ਕੇ। ਤੇ ਜੇ ਅਸੀਂ ਅਕਾਲ ਤਖਤ ਸਾਹਿਬ ਗਲੀ ਸਿਰ ਚੁੱਕ ਲਈਏ ਤੇ ਫਿਰ ਅਸੀਂ ਸਿੱਖ ਨਹੀਂ ਹੈਗੇ, ਫਿਰ ਅਸੀਂ ਆਪਣੇ ਦਸਵੇਂ ਪਾਤਸ਼ਾਹ ਦੇ ਪੁੱਤ ਨਾ ਕਹੀਏ, ਕਿਉਂਕਿ ਛੇਵੇਂ ਪਾਤਸ਼ਾਹ ਵੱਲੋਂ ਵਰਸੋਇਆ ਤਖਤ ਆ, ਤੇ ਉਹ ਤਖਤ ਵਰਸਾਉਣ ਤੋਂ ਬਾਅਦ ਸਾਨੂੰ ਇਹ ਹੁਕਮ ਹੋਇਆ ਸੀਗਾ ਵੀ ਸਭ ਸਿੱਖਾਂ ਨੂੰ ਹੁਕਮ ਹੈ, ਗੁਰੂ ਮਾਨਿਓ ਕਿ ਦਸਵੇਂ ਪਾਤਸ਼ਾਹ ਨੇ ਕਿਹਾ ਤੇ ਛੇਵੇਂ ਪਾਤਸ਼ਾਹ ਨੇ ਕਿਹਾ ਵੀ Akal Takhat Sahib ਦੀ ਜਿਹੜੀ ਸਰਵਉੱਚਤਾ ਉਹਦੇ ਅੱਗੇ ਹਰ ਸਿੱਖ ਸਿਰ ਝੁਕਾਊਗਾ, ਕੋਈ ਕਿੰਤੂ ਪਰੰਤੂ ਹੁਕਮ ਤੇ ਨਹੀਂ ਹੋਊਗਾ। ਅੱਜ ਹੁਕਮ ਤੇ ਕਿੰਤੂ ਪਰੰਤੂ ਕਿਉਂ ਹੋ ਰਹੇ ਆ? ਕਿਉਂਕਿ ਜਿਹੜੇ ਹੁਕਮ ਕਰਨ ਵਾਲੇ ਨੇ ਉਹ ਖੁਦ ਉਹ ਸਟੇਬਲ ਨਹੀਂ ਹੈਗੇ, ਉਹ ਲਾਇਕ ਨਹੀਂ ਹੈਗੇ ਹੁਕਮ ਕਰਨ ਦੇ, ਕਿਉਂਕਿ ਉਹਨਾਂ ਲੋਕਾਂ ਤੁਸੀਂ ਆਪੇ ਦੇਖ ਲਿਆ ਵੀ ਚੰਦ ਲੋਕ ਚੋਣ ਕਰ ਰਹੇ ਨੇ, ਤੇ ਜਿਹੜੇ ਚੰਦ ਚੋਣ ਕਰ ਰਹੇ ਨੇ ਉਹ ਫੈਸਲੇ ਤਾਂ ਆਪਣੇ ਹਿਸਾਬ ਨਾਲ ਕਰਾਉਣਗੇ ਨਾ। ਜੇ ਪੰਥ ਨੇ ਚੋਣ ਕੀਤੀ ਹੋਵੇ ਤੇ ਫੈਸਲੇ ਪੰਥ ਦੇ ਹਿਸਾਬ ਨਾਲ ਹੋਣ। ਸੋ ਉਹ ਜਿਹੜਾ ਸਾਡੀ ਉਹ ਮਰਿਆਦਾ ਨਾ ਸਿਧਾਂਤ ਨੇ, ਉਹਨੂੰ ਲਾਗੂ ਕਰਨ ਦੀ ਲੋੜ ਹੈ ਵੀਰਾ ਜੀ, ਫਿਰ ਗੱਲ ਬਣਨੀ।
ਤੁਸੀਂ ਸਿਧਾਂਤਾਂ ਦੀ ਗੱਲ ਕੀਤੀ, ਹੁਕਮਨਾਮਿਆਂ ਦੀ ਗੱਲ ਕੀਤੀ, ਪਰ ਕਈ ਆਗੂ ਤਾਂ ਜਾ ਕੇ ਜਿੱਥੇ ਕਿ ਮਹਾਕੁੰਭ ਮੇਲਾ ਚੱਲ ਰਿਹਾ ਉੱਥੇ ਜਾ ਕੇ ਇਸ਼ਨਾਨ ਵੀ ਕੀਤੇ ਜਾ ਰਹੇ।
ਮੈਂ ਤੁਹਾਨੂੰ ਗੱਲ ਦੱਸੀ ਵੀ ਅਸੀਂ ਉਸ ਗਲਬੇ 'ਚ ਉਲਝ ਗਏ, ਉਸ ਸਿਸਟਮ 'ਚ ਉਲਝ ਗਏ ਹਾਂ ਜਿਹ 'ਚ ਨਹੀਂ ਸੀ ਉਲਝਣਾ ਚਾਹੀਦਾ। ਇਹ ਜਿਹੜੇ ਮਸਲੇ, ਇਹ ਵਿਵਾਦ ਸਾਡੇ 'ਚ ਪਾ ਕੇ ਪਾਏ ਜਾ ਰਹੇ ਨੇ, ਸਾਨੂੰ ਉਲਝਾਇਆ ਜਾ ਰਿਹਾ, ਅਸਲ ਟਾਰਗੇਟ ਤੋਂ ਦੂਰ ਕੀਤਾ ਜਾ ਰਿਹਾ। ਅਸਲ ਟਾਰਗੇਟ ਸਾਡਾ ਇਹ ਸੀ ਵੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਵੇ, ਪੰਥ ਦੀ ਚੜ੍ਹਦੀ ਕਲਾ ਹੋਵੇ, ਪੰਥ ਦਾ ਆਪਣਾ ਘਰ ਹੋਵੇ, ਰਾਜ ਹੋਵੇ।
ਸਿੱਖੀ ਦਾ ਪ੍ਰਚਾਰ ਨਹੀਂ, ਆਪਣਾ ਪ੍ਰਚਾਰ ਹੋ ਰਿਹਾ।
ਨਹੀਂ, ਇੱਥੇ ਤਾਂ ਨਿੱਜੀ ਹੋ ਰਿਹਾ ਨਾ। ਮੈਂ ਦੱਸਿਆ ਤੁਹਾਨੂੰ, ਹਰ ਕੋਈ ਆਪਣੇ ਆਪ ਨੂੰ ਵੱਡਾ ਕਰਨ ਤੁਰਿਆ ਹੋਇਆ, ਹਰ ਕੋਈ ਇਹ ਚਾਹੁੰਦਾ ਕਿ ਮੈਂ ਵੱਡਾ ਹੋ ਜਾ। ਇਹ ਗਲਤ ਹੋ ਰਿਹਾ। ਵੱਡਾ ਕਰੋ, ਪਰ ਵੱਡੇ ਹੋ ਕੇ ਸਮਰਪਿਤ ਸ੍ਰੀ ਪੰਥ ਨੂੰ ਰਹੋ, ਸਮਰਪਿਤ ਸ੍ਰੀ Akal Takhat Sahib ਨੂੰ ਰਹੋ, ਸਮਰਪਿਤ ਗੁਰੂ ਗ੍ਰੰਥ ਸਾਹਿਬ ਨੂੰ, ਮਰਿਆਦਾ ਨੂੰ, ਢਾਹ ਸਿਧਾਂਤ ਨੂੰ ਰਹੋ। ਇੱਥੋਂ ਭੱਜ ਰਹੇ ਹਾਂ ਤੇ ਕੁੱਟ ਵੀ ਤਾਂ ਪੈ ਰਹੀ ਹੈ। ਗੱਲ ਰਾਜ ਦੀ ਕਰਦੇ ਆ ਨਾ ਜੀ, ਤੇ ਰਾਜ ਇਦਾਂ ਨਹੀਂ ਮਿਲਣਾ। ਰਾਜ ਲੈਣ ਦੇ ਲਈ ਰਾਜ ਦੇ ਯੋਗ ਬਣਨਾ ਪੈਣਾ, ਤੇ ਰਾਜ ਦੇ ਯੋਗ ਤਾਂ ਅਸੀਂ ਬਣ ਨਹੀਂ ਰਹੇ। ਅਸੀਂ ਤਾਂ ਬਣ ਰਹੇ ਕੁਰਸੀਆਂ ਦੇ ਯੋਗ, ਪਾਵਰ ਦੇ ਯੋਗ, ਤਾਕਤ ਦੇ ਯੋਗ, ਆਪਣੇ ਆਪ ਨੂੰ ਵੱਡਾ ਕਰਨ ਦੇ ਯੋਗ। ਤੋਂ ਇਹ ਸਾਡਾ ਬੇੜਾ ਗਰਕ ਕਰਨ ਦਾ ਵੱਡਾ ਕਾਰਨ ਹੈ।
ਜਿਹੜੀ ਗੱਲ ਤੁਸੀਂ ਸ਼ੁਰੂਆਤ ਦੇ ਵਿੱਚ ਕੀਤੀ ਕਿ ਜੇ ਪਹਿਲਾਂ ਹੀ ਇਸ ਚੀਜ਼ ਨੂੰ ਠੱਲ ਪਾਈ ਹੁੰਦੀ ਤਾਂ ਅੱਜ Jathedar ਦੀ ਚੋਣ ਹੈ ਉਹ ਸਿੱਖ ਪੰਥ ਕਰਦਾ, ਗੁਰਮਤਿ ਅਨੁਸਾਰ ਕਰਦਾ, ਪਰ ਕੀ ਲੱਗਦਾ ਕਿ ਅਜੇ ਵੀ ਹਲੇ ਥੋੜੀ ਜਿਹੀ ਘਾਟ ਹੈ, ਹਲੇ ਵੀ ਮੌਕਾ ਹੈਗਾ ਕਿ ਸਾਂਭਿਆ ਜਾਵੇ, ਇਕੱਠੇ ਹੋ ਕੇ ਇੱਕ ਝੰਡੇ ਹੇਠ ਇਕੱਠੇ ਹੋਈਏ ਤਾਂ ਜੋ ਜਿਹੜੀ ਸਿੱਖ ਕੌਮ ਹੈ, ਜਿਹੜੀ ਕਿ ਦੂਜੇ ਧਰਮਾਂ ਦੇ ਲੋਕ ਜਿਹੜੇ ਅਪਣਾਉਂਦੇ ਜਾ ਰਹੇ ਨੇ ਦੂਜੇ ਧਰਮਾਂ ਨੂੰ, ਤਾਂ ਉਹ ਵੀ ਠੱਲ ਪੈ ਸਕਦੀ ਹੈ। ਉਹ ਸਿੱਖੀ ਦਾ ਪ੍ਰਚਾਰ ਜਿਹੜਾ ਕਿ ਵਧਾਉਣਾ ਚਾਹੀਦਾ।
ਬੜਾ ਵਧੀਆ ਤਰੀਕਾ। ਪੰਥ ਆਪਣੀ ਪੁਰਾਤਨ ਮਰਿਆਦਾ ਸਰਬੱਤ ਖਾਲਸਾ ਸੱਦੇ, ਸੋ ਸਰਬੱਤ ਖਾਲਸੇ ਦੇ ਵਿੱਚ ਹਰ ਸੰਸਥਾ ਜਿਹੜੀ ਵੀ ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਆ, ਉਹ ਆਵੇ, ਉੱਥੇ ਆ ਕੇ ਨਤਮਸਤਕ ਹੋ ਕੇ ਖਲੋਵੇ, ਬਵੇ ਉੱਥੇ ਆ ਕੇ, ਤੇ ਉੱਥੇ ਕਰ ਬਹਿ ਕੇ ਚੋਣ ਕੀਤੀ ਜਾਵੇ। ਬਹੁਤ ਇਦਾਂ ਦੇ ਸਿੰਘ ਸੇਵਾਦਾਰ ਚੜ੍ਹਦੀ ਕਲਾ ਵਾਲੇ ਹੈਗੇ ਨੇ ਜਿਹੜੇ ਪੰਥ ਨੂੰ ਜਿਹੜਾ ਵਾ ਉਹ ਸੇਧ ਦੇ ਸਕਦੇ ਆ। ਭਾਵੇਂ ਜਗਤਾਰ ਸਿੰਘ ਹਵਾਰਾ ਦੀ ਗੱਲ ਕੀਤੀ ਜਾਵੇ, 2015 'ਚ ਸਰਬੱਤ ਖਾਲਸਾ ਵੱਲੋਂ ਥਾਪੇ Jathedar ਨੇ, ਹੋਰ ਬਹੁਤ ਨੇ। ਤੇ ਜੇ ਉਹਨਾਂ ਨੂੰ ਆਪਾਂ ਲਿਆ ਕੇ ਸੇਵਾਵਾਂ ਨਿਭਾਵਾਂਗੇ ਤਾਂ ਮੈਨੂੰ ਪਤਾ ਇਹ ਸਾਰੇ ਜਾਣਦੇ ਆ ਕਿ ਪੰਥ ਜਿਹੜਾ ਇਹ ਲੀਹ ਤੋਂ ਡਿੱਗਾ ਹੋਇਆ ਲੀਹ ਤੇ ਚੱਲ ਪਊਗਾ। ਪਰ ਇਹ ਕਰਨਾ ਨਹੀਂ ਨਾ ਕਿਸੇ ਨੇ, ਕਰਨਾ ਤਿਆਰ ਨਹੀਂ ਵੀ ਕਿਤੇ ਇਹ ਚਿਹਰਾ ਨਾ ਵੱਡਾ ਹੋ ਜੇ, ਇਹ ਬੰਦਾ ਨਾ ਵੱਡਾ ਹੋ ਜੇ, ਕਿਤੇ ਇਹ ਜਿਹੜਾ ਵਾ ਇਹ ਉੱਪਰ ਨਾ ਚੜ੍ਹ ਜੇ। ਇਹ ਮਾਰ ਜਿਹੜੀ ਸਾਨੂੰ ਪੈ ਰਹੀ ਹੈ, ਇਹ ਗਲਤ ਹੋ ਰਹੀ ਹੈ।
ਇੱਕ ਸਵਾਲ ਮਨ ਦੇ ਵਿੱਚ ਹੋਰ ਆਇਆ ਕਿ ਜੇ ਤੁਸੀਂ ਇਕੱਠੇ ਹੋਣ ਦੀ ਗੱਲ ਕਰਦੇ ਹਾਂ ਕਿ ਸ਼੍ਰੀ ਅਕਾਲ ਤਖਤ Jathedar ਗੁਰਮਤਿ ਅਨੁਸਾਰ ਹੋਣੀ ਚਾਹੀਦੀ ਹੈ, ਦੂਜੇ ਪਾਸੇ ਇਹ ਵੀ ਦੇਖਿਆ ਜਾ ਕਿ ਜਿਹੜੇ ਬੰਦੀ ਸਿੰਘਾਂ ਨੇ, ਜਿਨ੍ਹਾਂ ਨੇ ਸਿੱਖ ਕੌਮ ਲਈ ਆਪਣਾ ਸਾਰਾ ਜੀਵਨ ਹੀ ਜੇਲ੍ਹਾਂ ਵਿੱਚ ਕੱਢਤਾ, ਉਹਨਾਂ ਲਈ ਵੀ ਕੋਈ ਆਵਾਜ਼ ਨਹੀਂ ਚੱਕੀ ਜਾ ਰਹੀ। ਹਰ ਵਾਰੀ ਕਿਹਾ ਜ਼ਰੂਰ ਜ਼ਰੂਰ ਜਾਂਦਾ ਵੀਡੀਓ ਰਾਹੀਂ, ਸੋਸ਼ਲ ਮੀਡੀਆ ਤੇ, ਪਰ ਅੱਗੇ ਕੋਈ ਵੀ ਨਹੀਂ ਆਉਂਦਾ।
ਇਹੀ ਤਾਂ ਮਾਰ ਹੈ ਵੀਰਾ ਜੀ ਵੀ ਅਸੀਂ ਆਪਣੇ ਫਰਜ਼ਾਂ ਤੋਂ ਭੱਜੇ ਹੋਏ ਆ। ਜੇ ਅਸੀਂ ਆਪਣੇ ਫਰਜ਼ਾਂ ਤੋਂ ਨਾ ਨਾ ਭੱਜੇ ਹੁੰਦੇ ਤੇ ਸਾਡੇ ਨੌਜਵਾਨ ਜੇਲ੍ਹਾਂ 'ਚ ਨਾ ਰੁਲਦੇ। ਭਾਈ ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਚੱਕ ਕੇ ਮਾਰਿਆ, ਕਿਉਂ ਮਾਰਿਆ, ਕੀ ਹੋ ਗਿਆ ਸੀ? ਜੇ ਕੁਛ ਇੱਦਾਂ ਦੀ ਗੱਲ ਹੋਈ ਸੀ, ਉਹਦੇ ਬੜੇ ਰਾਹ ਸੀ, ਪਰ ਜੇ ਇਸ ਤਰੀਕੇ ਨਾਲ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਜਿਵੇਂ ਹੁਣ ਕੀਤਾ ਜਾ ਰਿਹਾ, ਜਾਂ ਜਿਹੜੇ ਸਿੰਘਾਂ ਨੇ ਸੇਵਾ ਪੂਰੀਆਂ ਕਰ ਲਈਆਂ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ, ਇੱਥੇ ਅਪੀਲਾਂ ਵੀ ਹੁੰਦੀਆਂ ਨੇ, ਗੱਲ ਫਿਰ ਉੱਥੇ ਘੁੰਮ ਕੇ ਆ ਜਾਣੀ ਹੈ ਵੀ ਜੇ ਸ਼੍ਰੀ Akal Takhat Sahib ਦਾ Jathedar ਉਸ Jathedar ਦੇ ਲਾਇਕ ਹੁੰਦਾ, Akal Takhat Sahib ਦੀ ਉਸ ਮਰਿਆਦਾ ਨੂੰ ਨਿਭਾਉਣ ਦੇ ਲਾਇਕ ਹੁੰਦਾ ਤੇ ਹੁਕਮ ਹੁੰਦਾ ਪੰਥ ਨੂੰ, ਤੇ ਪੰਥ ਇੱਕ ਐ ਮੂੰਹ ਕਰ ਦਿੱਲੀ ਵੱਲ ਕਰ ਲੈਂਦਾ, ਦਿੱਲੀ ਦਿੱਲੀ ਪੈਰਾਂ ਭਰ ਬਹਿ ਜਾਂਦੀ। ਪਰ ਬਹਿਣੀ ਕਿੱਦਾਂ ਸੀ ਜਦੋਂ ਉੱਧਰ ਨੂੰ ਮੂੰਹ ਕਰਨਾ ਸੀ? ਮੂੰਹ ਤਾਂ ਕੀਤਾ ਨਹੀਂ। ਅਸੀਂ ਤਾਂ ਜਾ ਕੇ ਉੱਥੇ ਕੁਰਸੀਆਂ 'ਤੇ ਬਹਿੰਦੇ ਹਾਂ, ਉਹਨਾਂ ਨਾਲ ਰੋਟੀਆਂ ਖਾਂਦੇ ਜਾ ਕੇ, ਉਹਨਾਂ ਨਾਲ ਚਾਹਾਂ ਪੀਂਦੇ ਹਾਂ, ਜਾ ਕੇ ਉਹਨਾਂ ਦੇ ਪੈਰਾਂ 'ਚ ਬਹਿੰਦੇ ਹਾਂ, ਤੇ ਕਿੱਥੋਂ ਗੱਲ ਬਣ ਜੂਗੀ? ਇੱਥੇ ਤਾਂ ਜੇ ਗੱਲ ਦਿੱਲੀ ਜਿੱਤਣ ਦੀ ਕਰਦੇ ਹਾਂ ਤਾਂ ਬੜੀ ਵਾਰੀ ਪੰਥ ਨੇ ਦਿੱਲੀ ਜਿੱਤੀ ਆ ਤੇ ਜਿੱਤ ਜਿੱਤ ਕੇ ਛੱਡੀ ਆ। ਅੱਜ ਵੀ ਦਿੱਲੀ ਜਿੱਤਣ ਦੀ ਗੱਲ ਮਤਲਬ ਇਹ ਆ ਵੀ ਜੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡੇ ਰਾਜ ਭਾਗ ਤੋਂ ਖੋਹਿਆ ਹੋਇਆ, ਜਿਹੜੇ ਸਾਡੇ ਸਿਧਾਂਤ ਸਾਡੀ ਮਰਿਆਦਾ ਨੂੰ ਢਾਹ ਲੱਗ ਰਹੀ ਆ, ਭਾਵੇਂ ਉਹ ਬੰਦੀ ਸਿੰਘਾਂ ਦਾ ਮਸਲਾ, ਜਿਹੜਾ ਵੀ ਮਸਲਾ, ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਚੋਣ ਦੀ ਗੱਲ ਕੀਤੀ ਜਾਵੇ, ਕਿਉਂ ਨਹੀਂ ਹੋ ਰਹੀ? ਗਲਬਾ ਕਿਹਨਾਂ ਦਾ? ਸਿਆਸੀ ਲੋਕਾਂ ਦਾ। ਉਹਨਾਂ ਕੋਲ ਕੀ ਹੱਕ ਆ ਵੀ ਉਹ ਸਾਡੇ ਪੰਥ ਦੀ ਐਡੀ ਵੱਡੀ ਸੰਸਥਾ ਹੋਵੇ ਤੇ ਉਹ ਇੱਕ ਸਿਆਸੀ ਲੋਕ ਫੈਸਲਾ ਕਰਨ? ਇਹ ਸਾਡਾ ਗਲਬਾ ਹੀ ਖਰਾਬ ਸਾਡੇ ਸਿਰ ਤੇ ਪੈ ਗਿਆ ਨਾ। ਲਹਿਣਾ ਕਿੱਦਾਂ? ਲਹਿਣਾ ਇੱਕੋ ਤਰੀਕੇ ਨਾਲ ਹੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੇ ਉਹ ਤਰੀਕਾ ਬਣਾਵਾਂਗੇ। ਪਰ ਅਪਣਾਉਣਾ ਨਹੀਂ ਅਸੀਂ, ਪਤਾ ਕਿਉਂ? ਗੱਲ ਫਿਰ ਉੱਤੇ ਨਿੱਜ ਦੀ ਆ ਜਾਣੀ।
ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਮੌਜੂਦਾ ਧਰਮ, ਹਰ ਧਰਮ ਸਤਿਕਾਰਯੋਗ ਹੈ। ਜੇ ਸਾਰੇ ਧਰਮਾਂ ਦੀ ਗੱਲ ਕਰੀਏ ਤਾਂ ਕਿਸੇ ਧਰਮ ਵਿੱਚ ਇਸ ਤਰ੍ਹਾਂ ਦਾ ਸੰਕਟ ਪੈਦਾ ਨਹੀਂ ਹੋਇਆ ਜਿਹੜਾ ਕਿ ਇਸ ਸਮੇਂ ਸਿੱਖ ਕੌਮ ਦੇ ਵਿੱਚ ਪੈਦਾ ਹੋਇਆ, ਕਿਉਂਕਿ ਸ਼੍ਰੀ Akal Takhat Sahib ਦੀ ਗੱਲ ਚੱਲ ਰਹੀ ਹੈ। ਸ਼੍ਰੀ ਅਕਾਲ ਤਖਤ ਮਹਾਨ ਹੈ ਔਰ ਹਰ ਹੁਕਮਨਾਮਾ ਜਿਹੜਾ ਕਿ ਉੱਥੋਂ ਲਾਗੂ ਹੈ, ਸਿੱਖ ਪੰਥ ਮੰਨਦੀ ਹੈ। ਪਰ ਮੌਜੂਦਾ ਸਮੇਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਤੁਸੀਂ ਆਪ ਹੀ ਦੇਖ ਰਹੇ ਹੋ। ਕੀ ਲੱਗਦਾ ਕਿ ਦੂਜੇ ਧਰਮਾਂ ਦੇ ਲੋਕ ਵੀ ਕੀ ਸੋਚਦੇ ਹੋਣਗੇ ਕਿ ਸਿੱਖ ਪੰਥ ਜਿਹੜਾ ਕਿ ਐਡਾ ਯੋਧਿਆਂ ਦੀ ਕੌਮ ਹੈ, ਚੜ੍ਹਦੀ ਕਲਾ ਵਾਲੀ ਕੌਮ ਹੈ, ਅੱਜ ਜਿਹੜੇ ਉੱਥੇ ਅਕਾਲ ਤਖਤ ਜਿਹੜੀ ਗੱਲਾਂ ਚੱਲ ਰਹੀਆਂ ਉਹਨੂੰ ਕਿਵੇਂ ਦੇਖਦੇ ਹੋਣਗੇ?
ਮੈਂ ਤੁਹਾਨੂੰ ਇਹ ਕਹਿਣਾ ਵੀ ਜੇ ਸਾਡੇ ਤੇ ਦੂਜੇ ਲੋਕਾਂ ਦਾ ਗਲਬਾ ਪੈ ਰਿਹਾ ਨਾ, ਭਾਵੇਂ ਉਹ ਡੇਰੇ ਨੇ, ਭਾਵੇਂ ਉਹ ਈਸਾਈਅਤ ਦਾ ਪ੍ਰਚਾਰ ਹੈ, ਪ੍ਰਸਾਰ ਹੈ, ਸਾਡੇ ਤੇ ਗਲਬਾ ਪੈ ਰਿਹਾ, ਉਹਦਾ ਕਾਰਨ ਇਹੀ ਆ ਕਿ ਸਾਡੇ ਵੱਲੋਂ ਕੀਤੇ ਜਾ ਰਹੇ ਜਿਹੜੇ ਕੰਮ ਨੇ ਉਹ ਅਸੀਂ ਕਰਨੇ ਨਹੀਂ। ਕਰਨਾ ਤਾਂ ਅਸੀਂ ਗਰਾਊਂਡ ਦੇ ਉੱਤੇ ਜ਼ਮੀਨ ਤੇ ਪ੍ਰਚਾਰ ਕਰਨਾ ਤਾਂ ਉਹ ਤਾਂ ਕਰ ਨਹੀਂ ਰਹੇ ਨਾ।
ਜਿਹੜੇ ਪਾਸੇ ਗੁਰੂ ਮਹਾਰਾਜ ਨੇ ਤੋਰਿਆ ਉਸ ਪਾਸੇ ਤੁਰ ਨਹੀਂ ਰਹੇ।
ਉਹ ਕਰਨ ਦੇ ਇਲਾਵਾ ਅਸੀਂ ਕਰ ਤਾਂ ਕੁਝ ਹੋਰ ਰਹੇ ਹਾਂ। ਉਹ ਕੰਮ ਕਰ ਰਹੇ ਜਿਹੜੇ ਸਾਨੂੰ ਨਹੀਂ ਕਰਨੇ ਚਾਹੀਦੇ। ਇਸ ਕਰਕੇ ਗੱਲ ਵੀ ਜੀ ਘੁੰਮ ਘੁਮਾ ਕੇ ਉੱਥੇ ਹੀ ਆਉਣੀ ਆ ਵੀ ਜਿੰਨਾ ਚਿਰ ਸ਼੍ਰੀ Akal Takhat Sahib ਦੀ ਮਰਿਆਦਾ ਸਿਧਾਂਤਾਂ ਨੂੰ ਜਿਹੜਾ ਜਾ ਕੇ ਸਿੱਖ ਸਮਰਪਿਤ ਨਹੀਂ ਹੁੰਦਾ ਤੇ ਉਹਦੇ ਉੱਤੇ ਤਖਤ ਤੇ ਬਿਰਾਜਮਾਨ ਜਿਹੜਾ Jathedar ਆ, ਉਹ ਖੁਦ ਉਸ ਤਖਤ ਦੇ ਅਹੁਦੇ ਦੇ ਲਾਇਕ ਨਹੀਂ ਬਹਿੰਦਾ, ਓਨਾ ਚਿਰ ਗੱਲ ਨਹੀਂ ਬਣਨੀ।
ਸੋ ਇਹ ਸਨ ਨਿਹੰਗ ਆਗੂ ਪਰਮਜੀਤ ਸਿੰਘ ਅਕਾਲੂ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਜਥੇਦਾਰ ਸ਼੍ਰੀ Akal Takhat Sahib ਦੀ ਚੋਣ ਗੁਰਮਤਿ ਸਿਧਾਂਤਾਂ ਦੇ ਅਨੁਸਾਰ ਹੋਣੀ ਚਾਹੀਦੀ ਹੈ, ਜਿਸ ਦੇ ਵਿੱਚ ਸਰਬੱਤ ਖਾਲਸਾ ਬੁਲਾਇਆ ਜਾਣਾ ਚਾਹੀਦਾ ਹੈ, ਜੋ ਯੋਗ ਹੋਵੇ, ਜਥੇਦਾਰ ਦੇ ਯੋਗ ਹੋਵੇ, ਜਿਸ ਦੇ ਵਿੱਚ ਸਾਰੇ ਗੁਣ ਹੋਣ ਔਰ ਜੋ ਹਰ ਹੁਕਮ ਕਰਦਾ ਹੋਵੇ, ਸ਼੍ਰੀ Akal Takhat Sahib ਦਾ ਹੁਕਮ ਮੰਨਿਆ ਜਾ ਸਕਦਾ ਹੈ। ਸੋ ਇਸੇ ਤਰ੍ਹਾਂ ਹੀ ਜਥੇਦਾਰ ਦੀ ਚੋਣ ਸਰਬੱਤ ਖਾਲਸਾ ਕਰਕੇ, ਪੰਥ ਇਕੱਠ ਕਰਕੇ, ਜਿਸ ਦੇ ਵਿੱਚ ਸਾਰੀ ਜਥੇਬੰਦੀਆਂ ਆਉਣ, ਉਸ ਅਨੁਸਾਰ ਹੀ ਹੋਣੀ ਚਾਹੀਦੀ ਹੈ। Surkhab TV ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।